ਵੀ ਤੁਸੀਂ ਬੈਠੇ ਰਹੋ ਘਰਾਂ 'ਚ, ਪਰ ਇੱਕ ਕੰਮ ਕਰ ਲਓ, ਉਹ ਕਹਿੰਦੇ ਸੁਥਣਾ ਸਵਾ ਲਓ ਤੇ ਹੱਥਾਂ 'ਚ ਪਾ ਲਓ ਚੂੜੀਆਂ, ਕਿਉਂਕਿ ਜੇ ਨਾ ਵੀ ਪਾਓਗੇ ਤਾਂ ਤੁਸੀਂ ਪਾਉਣ ਤੋਂ ਘੱਟ ਨਹੀਂ ਹੈਗੇ ਹੋ। ਤੇ ਜਿਹੜਾ ਕੋਈ ਛੋਟਾ ਮੋਟਾ ਕੋਈ ਪੰਚ ਸਰਪੰਚ ਆ, ਮੈਂ ਸਾਰਿਆਂ ਦਾ ਕਹਿੰਦਾ ਕਿ ਕਿਹੜੇ ਸ਼ਬਦਾਂ 'ਚ ਅਸੀਂ ਮੋਰਚੇ ਵੱਲੋਂ ਧੰਨਵਾਦ ਕਰੀਏ, ਜਿੱਥੇ ਸਰਦਾਰ ਡੱਲੇਵਾਲ ਸਾਹਿਬ ਨੂੰ ਸਤਾਈ ਦਿਨ ਪੂਰੇ ਹੋ ਗਏ, ਅੱਜ ਅਠਾਈਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ। ਮੈਂ ਕਹਿੰਦਾ ਤੁਸੀਂ ਸਾਥ ਸਹਿਯੋਗ ਦੀ ਗੱਲ ਪੁੱਛੀ, ਇੰਨਾ ਵੱਡਾ ਸਾਥ, ਇੰਨਾ ਵੱਡਾ ਸਹਿਯੋਗ ਜਿਹੜਾ ਸਰਕਾਰ ਨੇ ਉਸ ਮੋਰਚੇ ਦੇ ਵਿੱਚ ਦੇਤਾ ਕਿ ਜਿਹਦਾ ਸ਼ਬਦਾਂ ਦੇ ਵਿੱਚ ਧੰਨਵਾਦ ਹੀ ਨਹੀਂ ਕੀਤਾ ਜਾ ਸਕਦਾ, ਸ਼ਬਦਾਂ 'ਚ ਉਹ ਸਹਿਯੋਗ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਹੁਣ ਤੁਸੀਂ ਪੁੱਛੋਗੇ ਕਿ ਇੰਨਾ ਵੱਡਾ ਸਾਥ ਸਹਿਯੋਗ ਕਿਹੜਾ ਦਿੱਤਾ? ਉਹ ਸਾਥ ਸਹਿਯੋਗ ਦਿੱਤਾ ਮਾਨ ਸਾਹਿਬ ਨੇ ਤੇ ਇਹਨਾਂ ਦੇ ਸਮੁੱਚੇ ਚੁਣੇ ਹੋਏ ਕੈਬਨਿਟ ਨੇ, ਇਹਨਾਂ ਦੇ ਐਮ ਐਲ ਏਜ਼ ਨੇ, ਵਿਧਾਇਕਾਂ ਨੇ, ਇਹਨਾਂ ਦੇ ਟੋਟਲ ਜਿੰਨਾ ਜੋ ਵੀ ਲੌਬੀ ਹੈਗੀ ਹੈ, ਉਹ ਸਹਿਯੋਗ ਦਿੱਤਾ ਕਿ ਪਿਛਲੇ ਅਠਾਈ ਦਿਨਾਂ ਤੋਂ ਜਿਵੇਂ ਛੱਬੀ ਨਵੰਬਰ ਨੂੰ ਡੱਲੇਵਾਲ ਸਾਹਿਬ ਨੇ ਮਰਨ ਵਰਤ ਸ਼ੁਰੂ ਕਰਨਾ ਸੀ ਨਾ, ਤੇ ਉਹ ਉਹ ਬਿਲਕੁਲ ਮੈਂ ਕਹਿੰਦਾ ਕਿ ਬੇਖਬਰ ਸੀ ਇਸ ਗੱਲ ਤੋਂ ਡੱਲੇਵਾਲ ਸਾਹਿਬ, ਕਿ ਵੀ ਉਹਨਾਂ ਨੂੰ ਲੱਗਦਾ ਹੀ ਨਹੀਂ ਸੀ, ਕਿਉਂਕਿ ਪੱਚੀ ਨਵੰਬਰ ਨੂੰ ਜਦੋਂ ਪਰਿਵਾਰ ਦੇ ਨਾਂ ਉਹਨਾਂ ਨੇ ਆਪਣੀ ਜ਼ਮੀਨ ਕਰਾਈ, ਆਪਣੀ ਪ੍ਰਾਪਰਟੀ ਕਰਵਾਈ, ਤਾਂ ਉਹ ਪੱਚੀ ਨਵੰਬਰ ਨੂੰ ਮੈਂ ਡੱਲੇਵਾਲ ਸਾਹਿਬ ਦੇ ਨਾਲ ਸੀਗਾ ਫਰੀਦਕੋਟ ਸਾਰਾ ਦਿਨ, ਤੁਸੀਂ ਵੀ ਗਏ ਸੀ ਯਾਰ, ਠੀਕ ਹੈ। ਤੇ ਉਦੋਂ ਤੁਸੀਂ ਦੇਖਿਆ ਕਿ ਸੀਆਈਡੀ ਦੀ ਪੂਰੀ ਟੀਮ ਘੁੰਮ ਰਹੀ ਸੀ ਉੱਥੇ, ਇੱਕ ਇੱਕ ਮਿੰਟ ਦੀ ਜਾਣਕਾਰੀ ਲੈ ਰਹੇ ਸੀ ਉਹ, ਕਦੇ ਕਦੇ ਮੈਨੂੰ ਪੁੱਛਿਆ, ਕਦੇ ਕਿਸੇ ਨੂੰ, ਜਿੰਨੇ ਉਹਨਾਂ ਦੇ ਨਾਲ ਸਾਥੀ ਆਏ ਸੀਗੇ ਉਹਨਾਂ ਸਾਰਿਆਂ ਕੋਲੋਂ ਪਲ ਪਲ ਦੀ ਜਾਣਕਾਰੀ ਵੱਖੋ ਵੱਖਰੇ ਤੌਰ ਤੇ ਡੱਲੇਵਾਲ ਸਾਹਿਬ ਬਾਰੇ।
ਘੁੰਮ ਰਹੀ ਸੀ,
ਸਾਨੂੰ ਲੱਗਦਾ ਸੀ ਕਿ ਇਹਨਾਂ ਨੇ ਅੱਜ ਡੱਲੇਵਾਲ ਸਾਹਿਬ ਨੂੰ ਜਿਹੜਾ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਆਪਦੀ ਹਿਰਾਸਤ ਦੇ ਵਿੱਚ ਲੈ ਲੈਣਾ ਵੀ ਕੱਲ ਨੂੰ ਮਰਨ ਵਰਤ ਸ਼ੁਰੂ ਨਾ ਹੋ ਸਕੇ। ਤੇ ਹੋਇਆ ਕੀ ਕਿ ਡੱਲੇਵਾਲ ਸਾਹਿਬ ਨੇ ਪਹਿਲਾਂ ਮਨ ਬਣਾਇਆ ਕਿ ਮੈਂ ਅੱਜ ਪਿੰਡ ਰਹਿਣਾ, ਘਰੇ ਰਹਿਣਾ, ਮੈਂ ਛੱਬੀ ਨਵੰਬਰ ਨੂੰ ਸਵੇਰ ਘਰੋਂ ਨਹਾ ਕੇ ਪਾਠ ਕਰਕੇ ਫੇਰ ਜਾਊਂਗਾ, ਕਿਉਂਕਿ ਜਾ ਕੇ ਗਿਆਰਾਂ ਬਾਰਾਂ ਵਜੇ ਮਰਨ ਵਰਤ ਸ਼ੁਰੂ ਕਰਨਾ ਸੀਗਾ ਛੱਬੀ ਨਵੰਬਰ ਨੂੰ ਪਰ ਉਹਨਾਂ ਨੇ ਪਤਾ ਨਹੀਂ ਕੀ ਮਨ ਬਣਿਆ ਕੀ ਨਾ ਬਣਿਆ।
ਜੀ।
ਹੁਣ ਜਿਹੜਾ ਮੈਨੂੰ ਪਤਾ ਲੱਗਿਆ ਕਿ ਡੱਲੇਵਾਲ ਸਾਹਿਬ ਆਪਣੀ ਗੱਡੀ ਆਪ ਚਲਾ ਕੇ ਇਕੱਲੇ ਖਨੌਰੀ ਪਹੁੰਚ ਗਏ ਆਪਣੇ ਪਿੰਡ ਡੱਲੇਵਾਲਾ ਤੋਂ ਉਸ ਦਿਨ ਪੱਚੀ ਨਵੰਬਰ ਨੂੰ ਹੀ, ਕਹਿੰਦੇ ਵੀ ਨਹੀਂ ਮੈਂ ਜਾਣਾ।
ਜੀ, ਜੀ
ਪਰ ਦੇਖੋ ਇੰਟੈਲੀਜੈਂਸੀ ਸੀ ਉਹਨਾਂ ਦੀਆਂ, ਉਹਨਾਂ ਦੀ ਜਿਹੜੀ ਲੋਕੇਸ਼ਨ ਟਰੇਸ ਕੀਤੀ ਜਾ ਰਹੀ ਸੀ, ਜਿਹੜੇ ਤਰੀਕੇ ਨਾਲ ਉਹਨਾਂ ਨੂੰ ਚੁੱਕ ਲਿਆ ਛੱਬੀ ਨਵੰਬਰ ਨੂੰ ਸਵੇਰ ਢਾਈ ਪੌਣੇ ਤਿੰਨ ਵਜੇ, ਪਰ ਉਹਨਾਂ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਖਨੌਰੀ ਜਾਣ ਤੱਕ। ਇਸੇ ਕਰਕੇ ਉਹ ਥੋੜਾ ਬੇਫਿਕਰ ਹੋ ਕੇ ਪੈ ਗਏ ਕਿ ਚਲੋ ਕੋਈ ਗੱਲ ਨਹੀਂ ਵੀ ਇਦਾਂ ਦੀ ਕੋਈ ਸਖਤੀ ਮੇਰੇ ਤੇ ਹੈ ਨਹੀਂ। ਹੁਣ ਤੁਸੀਂ ਧੰਨਵਾਦ ਦੀ ਗੱਲ ਪੁੱਛੀ, ਤੁਸੀਂ ਸਰਕਾਰ ਦੇ ਜਿਹੜਾ ਉਹ ਰੋਲ ਦੀ ਗੱਲ ਪੁੱਛੀ ਕਿ ਕੋਈ ਸਰਕਾਰ ਦਾ ਨੁਮਾਇੰਦਾ ਆਇਆ, ਕੋਈ ਮਦਦ, ਕੋਈ ਤੁਹਾਡਾ ਸਹਿਯੋਗ, ਉਹ ਸਹਿਯੋਗ ਜਿਹੜਾ ਜਿਹਦਾ ਧੰਨਵਾਦ ਕਰਨ ਵਾਸਤੇ ਸਾਡੇ ਕੋਲ ਸ਼ਬਦ ਹੈ ਨਹੀਂ ਨਾ। ਤੇ ਮੇਰੀ ਗੱਲ ਸੁਣਨ ਤੋਂ ਬਾਅਦ ਲੋਕ ਵੀ ਮਾਨ ਸਾਹਿਬ ਦਾ ਸਪੈਸ਼ਲ ਧੰਨਵਾਦ ਕਰਨਗੇ ਤੇ ਚੁਣੇ ਹੋਏ ਬਾਨਵੇਂ, ਚੁਰਾਨਵੇਂ, ਪਚਾਨਵੇਂ ਜਿੰਨੇ ਅੱਜ ਵਿਧਾਇਕ ਹੈਗੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਗੇ ਲੋਕ। ਡੇ ਵਨ ਤੋਂ ਲੈ ਕੇ ਪਹਿਲੇ ਦਿਨ ਤੋਂ ਜਦੋਂ ਸਵੇਰੇ ਛੱਬੀ ਨਵੰਬਰ ਨੂੰ ਸਵੇਰ ਡੱਲੇਵਾਲ ਸਾਹਿਬ ਨੂੰ ਮੈਂ ਹਰ ਵਾਰੀ ਕਹਿੰਦਾ ਕਿ ਚੁੱਕਿਆ, ਗ੍ਰਿਫਤਾਰ ਨਹੀਂ ਕੀਤਾ ਸੀ, ਕਿਡਨੈਪ ਕੀਤਾ ਸੀ ਇਹਨਾਂ ਨੇ। ਇੱਕ ਬੰਦੇ ਨੂੰ ਮੋਰਚੇ ਦੇ ਵਿੱਚੋਂ ਚੁੱਕਣ ਵਾਸਤੇ ਟਰਾਲੀਆਂ ਦੇ ਵਿੱਚ ਜਿਹੜਾ ਟਾਈਮ ਆਪਾਂ ਨੂੰ ਨੀਂਦ ਆਉਂਦੀ ਹੈ ਰਾਤ ਨੂੰ ਇੱਕ ਵਜੇ ਤੋਂ ਬਾਅਦ, ਇੱਕ ਵਜੇ ਤੋਂ ਚਾਰ ਵਜੇ ਦੇ ਵਿੱਚ ਬੰਦਾ ਗੂੜ੍ਹਾ ਸੁੱਤਾ ਹੁੰਦਾ, ਉਸ ਟਾਈਮ ਆ ਕੇ ਇਹ ਪਤਾ ਲੱਗਿਆ ਕਿ ਮੁਲਾਜ਼ਮਾਂ ਨੇ ਜਿੱਥੇ ਜਿੱਥੇ ਲੱਗਿਆ ਟਰਾਲੀਆਂ 'ਚ ਬੰਦੇ ਪਏ ਆ, ਉਹ ਟਰਾਲੀਆਂ ਦੇ ਪਾਸੇ ਘੇਰਾਬੰਦੀ ਕੀਤੀ।
ਡੱਲੇਵਾਲ ਸਾਹਿਬ ਦਾ ਜਿਹੜਾ ਹੈਗਾ ਉਹ ਬਕਾਇਦਾ ਜਿਹੜਾ ਉਹ ਉਹਨਾਂ ਨੇ ਤੋੜ ਭੰਨ ਕੀਤੀ ਉਸ ਟਰਾਲੀ ਦੀ ਜਿਹੜੀ ਦੇ ਵਿੱਚ ਉਹ ਪਏ ਸੀਗੇ ਰਾਤ ਨੂੰ। ਉਹਨਾਂ ਨੂੰ ਸਿਰ ਤੇ ਪਰਨਾ ਨਹੀਂ ਬੰਨਣ ਦਿੱਤਾ, ਉਹਨਾਂ ਨੂੰ ਪੈਰਾਂ 'ਚ ਕੋਈ ਜੁੱਤੀ ਚੱਪਲ ਬੂਟ ਨਹੀਂ ਪਾਉਣ ਦਿੱਤਾ ਇੱਕ ਵਾਰੀ ਆਪਣੀ ਗੱਡੀ 'ਚ ਲਿਜਾਣ ਤੱਕ, ਉਸ ਤੋਂ ਬਾਅਦ ਜਾ ਕੇ ਕੋਈ ਪਰਨਾ ਵਗੈਰਾ ਦਿੱਤਾ ਉਹਨਾਂ ਨੂੰ। ਉਦੋਂ ਉਹ ਕਿਡਨੈਪਿੰਗ ਸੀ, ਕਿਡਨੈਪਿੰਗ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਆਪਾਂ ਇਹ ਨਹੀਂ ਕਹਿ ਸਕਦੇ ਹਿਰਾਸਤ ਦੇ ਵਿੱਚ ਰੱਖਿਆ, ਆਪਾਂ ਇਹ ਕਹਿ ਸਕਦੇ ਕਿ ਨਜ਼ਰਬੰਦ ਰੱਖਿਆ ਡੀਐਮਸੀ ਹਸਪਤਾਲ ਦੇ ਵਿੱਚ, ਕਿਉਂਕਿ ਮੀਡੀਆ ਤੱਕ ਨੂੰ ਚਾਰ ਦਿਨ ਮਿਲਣ ਨਹੀਂ ਦਿੱਤਾ ਗਿਆ। ਪਰ ਉਹਨਾਂ ਨੇ ਜਦੋਂ ਆਪਣਾ ਮਰਨ ਵਰਤ, ਸਰਕਾਰ ਜਿਹੜੀ ਹੈ, ਕਿਉਂਕਿ ਹੈ ਤਾਂ ਸਾਰਾ ਕੇਂਦਰ ਦਾ ਕੀਤਾ ਕਰਾਇਆ, ਕੇਂਦਰ ਦੇ ਇਸ਼ਾਰਿਆਂ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਨਾ, ਇਹ ਇਸ ਮੋਰਚੇ ਨੂੰ ਫੇਲ ਕਰਨਾ ਚਾਹੁੰਦੀ ਸੀ ਕਿ ਜਦੋਂ ਜਗਜੀਤ ਡੱਲੇਵਾਲ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ ਨਾ ਤੇ ਨਜ਼ਰਬੰਦ ਕਰ ਲਾਂਗੇ, ਕਿਸੇ ਨੂੰ ਮਿਲਣ ਨਾ ਦੇਵਾਂਗੇ, ਤਾਂ ਮੋਰਚਾ ਫੇਲ ਹੋ ਜਾਊਗਾ, ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਸ਼ੁਰੂ ਨਹੀਂ ਕਰ ਸਕਣਗੇ। ਪਰ ਉਹ ਪੁਰਾਣੇ ਤਰਤਾਲੀ ਸਾਲ ਪੁਰਾਣੇ ਤੇ ਬਹੁਤ ਪੜ੍ਹੇ ਲਿਖੇ ਸੁਲਝੇ ਕਿਸਾਨ ਆਗੂ ਹੈ ਤੇ ਇਮਾਨਦਾਰੀ ਨਾਲ ਆਪਣੇ ਲੋਕਾਂ ਦੀ ਅਗਵਾਈ ਕਰ ਰਹੇ ਆ। ਉਹਨਾਂ ਨੇ ਮਰਨ ਵਰਤ ਉੱਥੇ ਹਸਪਤਾਲ ਦੇ ਵਿੱਚ ਸ਼ੁਰੂ ਕਰਤਾ ਕਿ ਨਾ ਮਿਲਣ ਦਿਓ ਲੋਕਾਂ ਦੇ ਨਾਲ, ਪਰ ਮੈਂ ਇੱਥੋਂ ਆਪਣਾ ਮਰਨ ਵਰਤ ਸ਼ੁਰੂ ਕਰਦਾ। ਹੁਣ ਤੁਹਾਨੂੰ ਮੈਂ ਉਸ ਸਾਥ ਸਹਿਯੋਗ ਦੀ ਗੱਲ ਦੱਸਾਂ ਜਿਹਦਾ ਮੈਂ ਧੰਨਵਾਦ ਕਹਿੰਦਾ ਕਿ ਸ਼ਬਦਾਂ 'ਚ ਕੀਤਾ ਨਹੀਂ ਜਾ ਸਕਦਾ ਪੰਜਾਬ ਸਰਕਾਰ ਦਾ, ਚੁਣੇ ਹੋਏ ਬਾਨਵੇਂ, ਚੁਰਾਨਵੇਂ, ਪਚਾਨਵੇਂ ਜਿੰਨੇ ਵੀ ਹੈਗੇ ਉਹਨਾਂ ਵਿਧਾਇਕਾਂ ਦਾ, ਇਹਨਾਂ ਦੀ ਸਾਰੀ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਟੋਟਲ ਲੌਬੀ ਦਾ, ਛੱਬੀ ਨਵੰਬਰ ਤੋਂ ਲੈ ਕੇ ਅੱਜ ਤੱਕ, ਅੱਜ ਅਠਾਈਵਾਂ ਦਿਨ ਚੱਲਦਾ, ਖਤਮ ਹੋਣ ਨੂੰ ਆ ਗਿਆ ਮਰਨ ਵਰਤ ਨੂੰ। ਪਲ ਪਲ ਦੀਆਂ ਰਿਪੋਰਟਾਂ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਆ ਰਹੀਆਂ ਕਿ ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਪਰ ਇਹਨਾਂ ਨੇ ਸਾਰਾ ਜ਼ੋਰ ਜਿਹੜਾ ਸਰਕਾਰ ਨੇ ਆ ਨਾ, ਉਹ ਮੋਰਚੇ ਦੀ ਹਮਾਇਤ ਕਰਨ ਦੀ ਬਜਾਏ ਮੋਰਚੇ ਨੂੰ ਖੇਰੂੰ ਖੇਰੂੰ ਕਰਨ ਤੇ ਲਾਇਆ ਹੋਇਆ। ਇਹਨਾਂ ਦਾ ਸਾਰਾ ਜ਼ੋਰ ਜਿਹੜਾ ਉਹ ਡੱਲੇਵਾਲ ਸਾਹਿਬ ਨੂੰ ਮੋਰਚੇ ਦੇ ਵਿੱਚੋਂ ਚੁੱਕਣ ਤੇ ਲੱਗਿਆ ਹੋਇਆ ਕਿ ਕਿਸੇ ਤਰੀਕੇ ਡੱਲੇਵਾਲ ਸਾਹਿਬ ਨੂੰ ਉੱਥੋਂ ਚੁੱਕ ਲਿਆ ਜਾਵੇ। ਤੇ ਹੁਣ ਧੰਨਵਾਦ ਵਾਲੇ ਸ਼ਬਦ ਮੈਂ ਲੋਕਾਂ ਨੂੰ ਦੱਸ ਦਿਆਂ ਕਿਹੜੇ ਆ, ਕਿ ਇਹਨਾਂ ਨੇ ਆਪਣੀ ਹਰ ਇੱਕ ਇੰਟੈਲੀਜੈਂਸੀ, ਆਪਣੀ ਪੂਰੀ ਫੋਰਸ, ਆਪਣਾ ਪੂਰਾ ਦਮਖਮ ਉਸ ਮੋਰਚੇ ਦੇ ਖਨੌਰੀ ਵਾਲੇ ਦੇ ਚਾਰ ਚਫੇਰੇ ਲਾਇਆ ਹੋਇਆ, ਜਿੱਥੇ ਕਿ ਹੁਣ ਮੀਡੀਆ ਰਿਪੋਰਟਾਂ ਮੁਤਾਬਕ ਤੁਹਾਨੂੰ ਆਪਾਂ ਨੂੰ ਸਭ ਨੂੰ ਪਤਾ ਲੱਗ ਰਿਹਾ। ਮੈਂ ਤਾਂ ਉੱਥੋਂ ਆਇਆ ਕਈ ਦਿਨ, ਹਫ਼ਤਾ ਦਸ ਦਿਨਾਂ ਬਾਅਦ, ਉੱਥੇ ਜਿਹੜੀਆਂ ਜਿਵੇਂ ਟਰਾਲੀਆਂ ਦੀਆਂ ਤਿੰਨ ਚਾਰ ਪੰਜ ਲੇਅਰਾਂ ਜੋ ਵੀ ਲਾਈਆਂ, ਟਰਾਲੀਆਂ ਵੈਲਡ ਵੈਲਡ ਕੀਤੀਆਂ ਗਈਆਂ ਆਪਸ ਦੇ ਵਿੱਚ, ਕਿਉਂਕਿ ਡੱਲੇਵਾਲ ਸਾਹਿਬ ਦੇ ਕਹਿਣ ਤੇ ਆ ਸਭ ਕੁਝ। ਇਹ ਕੋਈ ਇਹ ਨਹੀਂ ਕਿ ਸੰਯੁਕਤ ਕਿਸਾਨ ਮੋਰਚਾ ਇਹ ਫੈਸਲੇ ਲੈ ਰਿਹਾ ਕਿ ਡੱਲੇਵਾਲ ਸਾਹਿਬ ਨੂੰ ਬਚਣ ਨਹੀਂ ਦੇਣਾ, ਜਿਉਣ ਨਹੀਂ ਦੇਣਾ। ਇਹ ਡੱਲੇਵਾਲ ਸਾਹਿਬ ਦੇ ਕਹਿਣ ਤੇ ਆ ਕਿ ਉਹ ਕਹਿੰਦੇ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਜਾਣ ਬੁੱਝ ਕੇ ਢਿੱਲ ਨਹੀਂ ਕਰਨੀ ਕਿ ਪੁਲਿਸ ਮੈਨੂੰ ਚੁੱਕ ਸਕੇ। ਪਰ ਮਾਨ ਸਾਹਿਬ ਨੇ ਚਾਰ ਚਫੇਰੇ ਜਿਹੜਾ ਉਹ ਕੋਸ਼ਿਸ਼ਾਂ ਇਹ ਸ਼ੁਰੂ ਕਰਵਾਈਆਂ ਹੋਈਆਂ ਪੁਲਿਸ ਤੋਂ ਕਿ ਕਿਸੇ ਵੀ ਤਰੀਕੇ ਜਿਹੜਾ ਹੈਗਾ ਡੱਲੇਵਾਲ ਨੂੰ ਚੁੱਕਣਾ ਹੈ, ਮੋਰਚੇ ਦੇ ਵਿੱਚੋਂ ਮਰਨ ਵਰਤ ਚੁੱਕ ਕੇ ਖਤਮ ਕਰਵਾਉਣਾ ਹੈ। ਖਤਮ ਕਰਵਾਉਣ ਦਾ ਮਤਲਬ ਕੀ ਕਿ ਇਸ ਵਾਰੀ ਜਦੋਂ ਪਤਾ ਲੱਗਿਆ ਖੜਾ ਕਿਡਨੀ ਉਹਨਾਂ ਦੀ ਜਵਾਬ ਦੇ ਰਹੀ ਹੈ, ਲਿਵਰ ਉਹਨਾਂ ਦਾ ਜਵਾਬ ਦੇ ਰਿਹਾ। ਡਾਕਟਰ ਸਾਹਿਬ ਕਹਿੰਦੇ ਆ ਕਿ ਪੰਦਰਾਂ ਕਿਲੋ ਤੋਂ ਵੱਧ weight ਜਿਹੜਾ ਘਟ ਚੁੱਕਿਆ ਉਹਨਾਂ ਦਾ, ਪਤਾ ਨਹੀਂ ਅਠਾਰਾਂ ਘਟ ਗਿਆ ਕਿ ਵੀਹ ਘਟ ਗਿਆ। ਹੱਡੀਆਂ ਜਿਹੜੀਆਂ ਉਹਨਾਂ ਦੀਆਂ ਉਹ ਮਾਸ ਖਾਣ ਤੋਂ ਬਾਅਦ ਵੀ ਜਿਹੜਾ ਮਾਸ ਵੀ ਖਾ ਕੇ ਖਤਮ ਹੋ ਗਿਆ, ਕਿਉਂਕਿ ਓਨਾ ਚਿਰ weight ਘਟਦਾ ਜਿੰਨਾ ਚਿਰ ਡਾਕਟਰ ਸਾਹਿਬ ਕਹਿੰਦੇ ਕਿ ਮਾਸ ਹੱਡੀਆਂ ਖਾ ਰਹੀਆਂ ਹੁੰਦੀਆਂ। ਜਦੋਂ ਖਾਣ ਵਾਲਾ ਮਾਸ ਵੀ ਖਤਮ ਹੋ ਗਿਆ ਨਾ, ਤਾਂ ਉਦੋਂ ਕਹਿੰਦੇ weight ਘਟਣਾ ਬੰਦ ਹੋ ਜਾਂਦਾ ਹੈ। ਹੁਣ ਸਥਿਤੀ ਇਹ ਹੈ ਕਿ ਹਰ ਵੇਲੇ ਡਾਕਟਰ ਸਾਹਿਬ ਕਹਿੰਦੇ ਆ, ਅੱਜ ਦੀ ਜਿਹੜੀ ਰਿਪੋਰਟ ਆ ਰਹੀ ਹੈ ਅਠਾਈਵੇਂ ਦਿਨ, ਜਦੋਂ ਮੈਂ ਤਾਂ ਪਹੁੰਚ ਗਿਆ ਸੀ ਪਰ ਦੇਖ ਰਹੇ ਆ ਹਨਾ, ਪਲ ਪਲ ਨਿਗਾਹ ਤੇ ਉੱਥੇ ਹੀ ਆ ਨਾ, ਦਿਮਾਗ ਤਾਂ ਉੱਥੇ ਹੀ ਆ, ਆਪਾਂ ਸਮਰਪਿਤ ਆ ਉਹਨਾਂ ਨੂੰ।
ਉੱਥੋਂ ਦੀ ਰਿਪੋਰਟ ਇਹ ਆ ਰਹੀ ਕਿ ਉਹਨਾਂ ਦੇ ਹੱਥ ਪੈਰ ਜਿਹੜੇ ਨੇ ਉਹ ਠੰਡੇ ਹੋ ਰਹੇ ਆ। ਰਾਤ ਉੱਥੇ ਬਾਰਿਸ਼, ਤੜਕੇ ਬਾਰਿਸ਼ ਹੋਈ ਆ ਉੱਥੇ ਅੱਜ ਮਰਨ ਵਰਤ ਦੇ ਅਠਾਈਵੇਂ ਦਿਨ ਉੱਥੇ ਅੱਜ ਬਾਰਿਸ਼ ਹੋਈ ਹੈ। ਮੈਂ ਪੰਡਾਲ ਦੇ ਵਿੱਚ ਹੀ ਸੀਗਾ, ਕਿਉਂਕਿ ਪੰਡਾਲ ਦੇ ਵਿੱਚ ਬੱਚੇ, ਨੌਜਵਾਨ, ਬੀਬੀਆਂ, ਬਜ਼ੁਰਗ ਤੇ ਬਾਕੀ ਜਿੰਨੇ ਸਮਰਪਿਤ ਹੈ ਸਰਦਾਰ ਡੱਲੇਵਾਲ ਸਾਹਿਬ ਨੂੰ, ਉੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਸ ਪੰਡਾਲ ਦੇ ਵਿੱਚ ਸਾਰੀ ਰਾਤ ਪਏ ਹੁੰਦੇ ਆ, ਪਰ ਜਾਗਦਿਆਂ ਵਾਂਗੂ ਪਏ ਹੁੰਦੇ ਆ। ਬਹੁਤ ਸਾਰੇ ਲੋਕ ਬੈਠੇ ਹੁੰਦੇ ਆ, ਕਦੇ ਕੋਈ ਉੱਠ ਕੇ ਸੌ ਪੰਜਾਹ ਬੰਦਾ ਬੈਠ ਗਿਆ, ਕਦੇ ਕੋਈ ਵੀਹ ਪੰਜਾਹ ਬੰਦੇ ਬੈਠ ਗਏ। ਕੰਟੀਨਿਊ ਜਿਹੜਾ ਉਹ ਪਹਿਰੇਦਾਰੀ ਆ ਚਾਰ ਚਫੇਰੇ ਜਿਹੜੀ ਆ, ਜਿਹੜੇ ਪਾਸੇ ਹਰਿਆਣੇ ਵਾਲੀ ਸਾਈਡ ਜਿੱਥੇ ਫੋਰਸ ਹਾਲੇ ਵੀ ਲੱਗੀ ਹੋਈ ਹੈ, ਉਧਰ ਤੋਂ ਲੈ ਕੇ ਤੇ ਜਿੱਧਰੋਂ ਖਨੌਰੀ ਵਾਲੀ ਸਾਈਡ ਤੋਂ ਮੋਰਚਾ ਸ਼ੁਰੂ ਹੁੰਦਾ, ਸਾਰੇ ਦੇ ਵਿੱਚ ਬਕਾਇਦਾ ਦਸ ਪੰਦਰਾਂ ਵੀਹ ਗੱਡੀਆਂ ਪੈਟਰੋਲਿੰਗ ਕਰਦੀਆਂ, ਆਪਦੇ ਲੋਕਾਂ ਨੂੰ ਜਾਗਦੇ ਰੱਖਦੀਆਂ। ਥਾਂ ਥਾਂ ਤੇ ਜਿਹੜਾ ਮੈਂ ਕਹਿਣਾ ਕਿ ਦਸ ਦਸ ਵੀਹ ਵੀਹ ਕਦਮਾਂ ਦੇ ਫਾਸਲੇ ਤੇ ਜਿਹੜੇ ਆ ਉਹ ਛੋਟੇ ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਬੰਦਿਆਂ ਦੇ ਨਾਕੇ, ਤੇ ਵਿੱਚ ਜਿਹੜੇ ਆ ਉਹ ਬਹੁਤ ਜ਼ਿਆਦਾ ਨਾਕੇ ਸੌ ਸੌ ਪੰਜਾਹ ਪੰਜਾਹ ਬੰਦੇ ਦੇ, ਡੇਢ ਡੇਢ ਸੌ ਬੰਦੇ ਦੇ ਨਾਕੇ ਬਕਾਇਦਾ ਲੱਗੇ ਹੋਏ ਆ ਉਹਨਾਂ ਥਾਵਾਂ ਤੇ ਜਿੱਥੋਂ ਪਤਾ ਕਿ ਪੁਲਿਸ ਕਿਸੇ ਵੀ ਸਮੇਂ ਐਂਟਰ ਕਰ ਸਕਦੀ ਹੈ। ਹੁਣ ਮੈਂ ਕਹਿੰਦਾ ਮਾਨ ਸਾਹਿਬ, ਤੁਸੀਂ ਮਾੜਾ ਮੋਟਾ ਤਾਂ ਸੋਚੋ। ਤੁਸੀਂ ਕਹਿੰਦੇ ਹੁੰਦੇ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਨੂੰ ਆਹ ਵੀ ਕਰਨਾ ਆਉਂਦਾ, ਮੈਨੂੰ ਉਹ ਵੀ ਕਰਨਾ ਆਉਂਦਾ, ਕੌਣ ਗੱਲ ਕਰੂਗਾ? ਅੱਜ ਕੀ ਹੋ ਗਿਆ? ਅੱਜ ਉਹ ਪੰਜਾਬੀ ਦੇ ਕਹਿੰਦੇ ਵੀ ਕੀ ਸੱਪ ਸੁੰਘ ਗਿਆ ਤੁਹਾਨੂੰ? ਅੱਜ ਕਿਹੜਾ ਸੱਪ ਸੁੰਘ ਗਿਆ ਕਿ ਭਗਵੰਤ ਮਾਨ ਦੀ ਜ਼ੁਬਾਨ ਹੀ ਨਹੀਂ ਖੁੱਲਦੀ? ਇੱਕ ਲੋਕਾਂ ਨੂੰ ਵੀ ਮੈਂ ਕਹਿੰਦਾ ਕਿ ਦੇਖੋ ਜਾਗਣ ਦੀ ਲੋੜ ਹੈ। ਰਕੇਸ਼ ਟਿਕੈਤ ਜਦੋਂ ਦਿੱਲੀ ਵਾਲਾ ਮੋਰਚਾ ਚੱਲਦਾ ਸੀ, ਪੁਲਿਸ ਨੇ ਉਹਨੂੰ ਵੀ ਖੇਰੋਂ ਖੇਰੋਂ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਿਵੇਂ ਅੱਜ ਡੱਲੇਵਾਲ ਸਾਹਿਬ ਦੇ ਪਾਸੇ ਹਜ਼ਾਰਾਂ ਦੀ ਫੋਰਸ ਜਿਹੜੀ ਹੈ, ਜਿਵੇਂ ਜੋ ਰਿਪੋਰਟਾਂ ਉੱਥੋਂ ਸਟੇਜ ਤੋਂ ਹਰ ਰੋਜ਼ ਸਾਨੂੰ ਸੁਣਨ ਨੂੰ ਮਿਲਦੀਆਂ, ਜੋ ਸਾਡੇ ਆਗੂ ਸਾਹਿਬਾਨ ਜਿਵੇਂ ਕਾਕਾ ਕੋਟੜਾ ਜੀ ਹੋ ਗਏ, ਸੂਬਾ ਜਨਰਲ ਸਕੱਤਰ ਸਿੱਧੂਪੁਰ ਦੇ, ਸਾਡੇ ਇੰਦਰਜੀਤ ਘਣੀਆ ਜੀ ਹੋ ਗਏ, ਜਾਂ ਉੱਥੇ ਅਭਿਮਨੂ ਕੋਹਾੜ ਹੋ ਗਏ ਹਰਿਆਣੇ ਤੋਂ ਨੌਜਵਾਨ ਆਗੂ ਹੈ, ਜਾਂ ਹੋਰ ਜਿੰਨੇ ਸਾਡੇ ਉੱਥੋਂ ਆਗੂ ਸਾਹਿਬਾਨ ਉੱਥੋਂ ਬੋਲਦੇ ਆ ਨਾ, ਜਿਹਨਾਂ ਕੋਲ ਟੈਕਨੀਕਲ, ਕਿਉਂਕਿ ਹਰ ਇੱਕ ਬੰਦਾ ਟੈਕਨੀਕਲ ਤੇ ਆਪਦੀ ਕੋਸ਼ਿਸ਼ ਕਰਦਾ ਜਾਣਨ ਦੀ, ਜਿਨ੍ਹਾਂ ਕੋਲੋਂ ਟੈਕਨੀਕਲ ਚੀਜ਼ਾਂ ਆਉਂਦੀਆਂ ਨਾ ਨਿਕਲ ਕੇ, ਉਹ ਕਹਿੰਦੇ ਕਿ ਥਾਣਿਆਂ ਦੇ ਵਿੱਚ ਪ੍ਰਬੰਧ ਕੀਤੇ ਜਾ ਰਹੇ ਵੱਖੋ ਵੱਖ। ਉੱਥੇ ਦੇਖੋ ਕਦੇ ਆਈ ਜੀ ਸਾਹਿਬ ਆਉਂਦੇ ਆ, ਕਦੇ ਡੀਜੀਪੀ ਸਾਹਿਬ ਆਉਂਦੇ ਆ, ਕਦੇ ਮਾਣਯੋਗ ਐਸਐਸਪੀ ਪਟਿਆਲਾ ਆਉਂਦੇ ਆ, ਕਦੇ ਮਾਣਯੋਗ ਡੀਸੀ ਸਾਹਿਬ ਪਟਿਆਲਾ ਆਉਂਦੇ। ਅੱਜ ਵੀ ਆ ਕੇ ਗਏ ਮਰਨ ਵਰਤ ਦੇ ਅਠਾਈਵੇਂ ਦਿਨ ਡੀਸੀ ਸਾਹਿਬ ਮੈਡਮ ਜਿਹੜੇ ਪਟਿਆਲੇ ਤੋਂ ਉਹ ਆ ਕੇ ਗਏ ਆ ਫਿਰ, ਕਿਉਂਕਿ ਜਦੋਂ ਅੱਜ ਖਬਰ ਨਿਕਲ ਕੇ ਗਈ ਨਾ ਸਾਰੇ ਨੈਸ਼ਨਲ ਚੈਨਲਾਂ ਤੋਂ ਕਿ ਡੱਲੇਵਾਲ ਸਾਹਿਬ ਦੇ ਹੱਥ ਪੈਰ ਠੰਡੇ ਹੋ ਰਹੇ, ਠੰਡੇ ਹੋਣ ਕਿਵੇਂ ਨਾ ਤਾਰਾ ਜੀ? ਅੱਜ ਦਾ ਜਿਹੜਾ ਸਮਾਂ ਹੈ ਨਾ, ਅੱਜ ਦੇ ਸਮੇਂ 'ਚ ਕਿ ਕਦੋਂ ਦਾ ਵੀ ਰੱਖ ਲਓ, ਅੱਜ ਦਾ ਸਮਾਂ ਕਿਉਂ
ਜਸਵਿੰਦਰ ਜੀ, ਮੈਂ ਵਿੱਚ ਗੱਲ ਰੋਕਦਾ ਸੀ। ਚਲੋ ਆਪਾਂ ਜੇ ਬਾਨਵੇਂ ਚੁਣੇ ਹੋਏ ਐਮਐਲਏ ਲੋਕ, ਹੁਣ ਤਾਂ ਚੁਰਾਨਵੇਂ ਚੁਰਾਨਵੇਂ ਛਿਆਨਵੇਂ ਹੋ ਗਈ ਸਾਨੂੰ, ਚਾਰ ਚੁਰਾਨਵੇਂ ਪਚਾਨਵੇਂ ਹੋ ਗਏ, ਉਹ ਜਾ ਤਾਂ ਨਹੀਂ ਸਕਦੇ, ਕਿਸੇ ਦਾ ਬਿਆਨ ਵੀ ਨਹੀਂ ਆਇਆ।
ਚੁਰਾਨਵੇਂ ਪਚਾਨਵੇਂ ਹੋ ਗਏ ਜੋ ਵੀ
ਮੁੱਖ ਮੰਤਰੀ ਦਾ ਕੋਈ ਬਿਆਨ ਆਇਆ ਡੱਲੇਵਾਲ ਸਾਹਿਬ ਦੇ ਹੱਕ 'ਚ? ਜੇ ਜਾ ਨਹੀਂ ਸਕਦੇ, ਕੋਈ ਬਿਆਨ ਹੀ ਦੇ ਦਿਓ ਤੁਸੀਂ।
ਜੇ ਬਿਆਨ ਹੀ ਦੇਣਾ ਹੁੰਦਾ ਤਾਂ ਫਿਰ ਇਹਨੂੰ ਪੁਲਿਸ ਲਾਉਣ ਦੀ ਕੀ ਲੋੜ ਸੀਗੀ? ਇਹ ਮੈਂ ਤਾਂ ਕਹਿ ਰਿਹਾ ਨਾ, ਦੇਖੋ ਇਹ ਜਿਹੜੀਆਂ ਤਿੰਨ ਧਿਰਾਂ ਦੀ ਗੱਲ ਕਰ ਲਓ, ਮੇਨ ਹੋ ਗਈ ਆਰਐਸਐਸ, ਆਰਐਸਐਸ ਤੋਂ ਬਾਅਦ ਆਰਐਸਐਸ ਦੀ ਜਿਹੜੀ ਉਹ ਮੈਂ ਕਹਿੰਦਾ ਕਿ ਰਖੈਲ ਹੋ ਗਈ ਭਾਜਪਾ, ਤੇ ਭਾਜਪਾ ਦੀ ਰਖੈਲ ਹੋ ਗਈ ਆਮ ਆਦਮੀ ਆਮ ਆਦਮੀ ਪਾਰਟੀ।
ਲੋਕਾਂ ਦੀ ਗੱਲ ਸੱਚ ਹੋ ਗਈ। ਲੋਕ ਕਹਿੰਦੇ ਸੀ ਵੀ ਬੀ ਟੀਮ ਹੈ ਇਹ ਭਾਜਪਾ ਦੀ।
ਬਿਲਕੁਲ। ਵੇਖੋ,
ਲੋਕ ਕਹਿੰਦੇ ਸੀ ਵੀ ਇਹ ਆਮ ਆਦਮੀ ਪਾਰਟੀ ਨਹੀਂ, ਜਿਹੜੇ ਤੁਸੀਂ ਕਹਿੰਦੇ ਆਮ ਘਰਾਂ 'ਚ ਹੀ ਪੁੱਤ ਆ, ਇਹ ਆਮ ਲੋਕਾਂ ਦੀ ਸਰਕਾਰ ਹੈ, ਇਹ ਆਮ ਲੋਕਾਂ ਦੀ ਨਹੀਂ ਰਹਿਣੀ, ਇਹ ਬੀਜੇਪੀ ਦੀ ਬੀ ਟੀਮ ਆ। ਉਹ ਵਾਕਈ ਸੱਚ ਆ?
ਮੇਨ ਜਿੰਨੇ ਏਜੰਡੇ ਲਾਗੂ ਕੀਤੇ ਜਾਂਦੇ ਆ ਨਾ, ਉਹ ਏਜੰਡੇ ਲਾਗੂ ਕਰਨ ਵਾਸਤੇ ਫਰਮਾਨ ਜਿਹੜਾ ਜਾਰੀ ਕਰਦੀ ਉਹ ਆਰਐਸਐਸ ਕਰਦੀ ਹੈ। ਉਹਨੂੰ ਅਮਲੀ ਰੂਪ ਦੇ ਵਿੱਚ ਲਿਆਉਣ ਵਾਸਤੇ ਸਾਰੇ ਕਦਮ ਜਿਹੜੇ ਚੁੱਕਦੀ ਉਹ ਕੇਂਦਰ ਸਰਕਾਰ ਚੁੱਕਦੀ ਹੈ। ਕੇਂਦਰ ਸਰਕਾਰ ਨੂੰ ਫਾਈਨੈਂਸ਼ੀਅਲੀ ਜਿਹੜੀ ਲੋੜ ਹੁੰਦੀ ਹੈ ਉਹ ਸਪੋਰਟ ਕਾਰਪੋਰੇਟ ਘਰਾਣੇ ਕਰਦੇ ਆ। ਤੇ ਕੇਂਦਰ ਸਰਕਾਰ ਨੇ ਜਿਹੜਾ ਤੁਹਾਨੂੰ ਅੱਜ ਲੋਕਾਂ ਨੂੰ ਅਹਿਸਾਸ ਹੋ ਜਾਊਗਾ ਇਸ ਗੱਲ ਦਾ ਕਿ ਕਦੇ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਕੋਈ ਮੁੱਖ ਮੰਤਰੀ ਜਿਹੜਾ ਰਹਿ ਚੁੱਕਿਆ ਹੋਵੇ ਜਾਂ ਉਹਦਾ ਪਰਿਵਾਰ ਹੋਵੇ ਜਾਂ ਜਿਹੜੇ ਲੋਕ ਆਪਦੇ ਇਲਾਕਿਆਂ 'ਚ ਪਕੜ ਰੱਖਦੇ ਹੋਣ, ਕਿ ਉਹ ਲੋਕ ਕਦੇ ਮੇਨ ਚਿਹਰੇ ਕਦੇ ਆਪਣੇ ਇਲੈਕਸ਼ਨ ਆਪਣੀਆਂ ਸੀਟਾਂ ਹਾਰ ਸਕਦੇ ਹੁੰਦੇ ਆ, ਉਹ ਵੀ ਸਾਰੇ ਦੇ ਸਾਰੇ। ਹਾਂ, ਮੈਂ ਮੰਨਦਾ ਕਿ ਕਿਸੇ ਪਾਰਟੀ ਦੇ ਵਿੱਚੋਂ ਮੰਨ ਲਓ ਕਿ ਦਸ ਚਿਹਰੇ ਨਾਮਵਰ ਚਿਹਰੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਕਦੇ ਹਾਰਦੇ ਨਹੀਂ, ਉਹ ਦਸ ਦੇ ਦਸ ਹਾਰ ਜਾਣੇ, ਕਿਤੋਂ ਨਾ ਕਿਤੋਂ ਇਸ ਗੱਲ ਵੱਲ ਇਸ਼ਾਰਾ ਹੈਗਾ ਨਾ ਕਿ ਈਵੀਐਮ ਦੇ ਵਿੱਚ ਕੋਈ ਗੜਬੜੀ ਹੈਗੀ ਹੈ। ਇਹ ਲੋ ਮੈਂ ਤਾਂ ਇਸ ਗੱਲ ਨੂੰ ਇੱਕ ਪਰਸੈਂਟ ਵੀ ਮੰਨਣ ਨੂੰ ਤਿਆਰ ਨਹੀਂ ਕਿ ਬਾਨਵੇਂ ਸੀਟਾਂ ਜਿਹੜੀਆਂ ਉਹ ਲੋਕਾਂ ਦੀਆਂ ਵੋਟਾਂ ਨਾਲ ਆ ਸਕਦੀਆਂ। ਇਹ ਕਿਤੇ ਨਾ ਕਿਤੇ ਜਿਹੜਾ ਹੈਗਾ, ਕਿਉਂ ਕਿਉਂ ਨਹੀਂ ਈਵੀਐਮ ਦਾ ਖਹਿੜਾ ਛੱਡਦੇ? ਇਸੇ ਕਰਕੇ ਨਹੀਂ ਛੱਡਦੇ ਕਿਉਂਕਿ ਜਿਹੜਾ ਭਾਜਪਾ ਨੇ ਜਿਹੜਾ ਸੀ ਨਾ, ਜੇ ਭਾਜਪਾ ਸਿੱਧੀ ਇੱਥੇ ਈਵੀਐਮ ਰਾਹੀਂ ਕਾਬਜ ਹੋਣ ਦੀ ਕੋਸ਼ਿਸ਼ ਕਰਦੀ ਤਾਂ ਇਹ ਸਾਰੇ ਜਹਾਨ ਨੂੰ ਪਤਾ ਕਿ ਭਾਜਪਾ ਨੂੰ ਪੰਜਾਬ ਦੇ ਵਿੱਚੋਂ ਹਾਲੇ ਸਪੋਰਟ ਹੈ ਨਹੀਂ। ਜੇ ਭਾਜਪਾ ਨੂੰ ਸਪੋਰਟ ਹੈ ਨਹੀਂ ਤਾਂ ਭਾਜਪਾ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੀ ਛਿਆਹਠ, ਸਤਾਹਠ, ਅਠਾਹਠ, ਸੱਤਰ, ਪਝੱਤਰ ਜਿੰਨੀਆਂ ਵੀ ਸੀਟਾਂ ਲੈ ਕੇ, ਤਾਂ ਇਹ ਕਲੀਅਰ ਹੋ ਜਾਣਾ ਸੀ ਕਿ ਇਹ ਸਾਰਾ ਘਪਲਾ ਈਵੀਐਮ ਦਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਟੀਮ ਉੱਥੇ ਪੰਜਾਬ ਦੇ ਵਿੱਚ ਹਾਲੇ ਸਰਕਾਰ ਨਾ ਬਣਾਵੇ ਤੇ ਬੀ ਟੀਮ ਜਿਹੜੀ ਸਰਕਾਰ ਬਣਾ ਲੇ। ਇਸ ਕਰਕੇ ਸਾਰੇ ਦਾ ਸਾਰਾ ਮੌਕਾ ਜਿਹੜਾ, ਇੱਕ ਚੀਜ਼ ਦੇਖੋ, ਦਿੱਲੀ ਦੇ ਵਿੱਚ ਇਲੈਕਸ਼ਨ ਹੁੰਦਾ ਜਦੋਂ ਤਾਂ ਹੁੰਦਾ ਵਿਧਾਨ ਸਭਾ ਦਾ ਇਲੈਕਸ਼ਨ, ਉਦੋਂ ਤਾਂ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣਦੀ ਹੈ, ਤੇ ਜਦੋਂ ਹੁੰਦਾ ਲੋਕ ਸਭਾ ਦਾ ਇਲੈਕਸ਼ਨ, ਜਦੋਂ ਕੇਂਦਰ ਦੀ ਸਰਕਾਰ ਬਣਨੀ ਹੈ, ਉਦੋਂ ਉਸੇ ਆਮ ਆਦਮੀ ਪਾਰਟੀ ਨੂੰ ਇੱਕ ਵੀ ਜਿਹੜੀ ਮੈਂਬਰ ਪਾਰਲੀਮੈਂਟ ਦੀ ਸੀਟ ਨਹੀਂ ਆਉਂਦੀ, ਇੱਕ ਵੀ ਐਮਪੀ ਨਹੀਂ ਬਣਦਾ। ਕੀ ਕਹੋਗੇ? ਕਲੀਅਰ ਹੈ ਨਾ ਕਿ ਵਿਧਾਨ ਸਭਾ ਦੇ ਵਿੱਚ ਜਿਹੜਾ ਈਵੀਐਮ ਦੀ ਮਦਦ, ਜਿਹੜਾ ਆਸ਼ੀਰਵਾਦ ਹੈ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਜਾਂਦਾ, ਤੇ ਜਿਹੜਾ ਲੋਕ ਸਭਾ ਲੋਕ ਸਭਾ ਦੇ ਵਿੱਚ ਉਹਦਾ ਆਸ਼ੀਰਵਾਦ ਜਿਹੜਾ ਸਿਰ ਤੇ ਹੱਥ ਈਵੀਐਮ ਦਾ ਭਾਰਤੀ ਜਨਤਾ ਪਾਰਟੀ ਦੇ ਰਖਾਇਆ ਜਾਂਦਾ। ਪਰ ਗੱਲ ਇੱਥੇ ਹੈਗੀ, ਮੈਂ ਗੱਲ ਕਰੂੰਗਾ ਲੋਕਾਂ ਦੀ। ਜਿਵੇਂ ਕਿ ਵਡਾਲਾ ਸਾਹਿਬ ਨੇ ਕਿਹਾ ਸੀ ਉੱਥੇ, ਆਪਣੇ ਕੀਰਤਨੀਏ ਹੈ, ਸਿੱਖ ਧਰਮ ਦੇ ਪ੍ਰਚਾਰਕ ਹੈ, ਤੇ ਬੜੀਆਂ ਸਿਆਣੀਆਂ ਬੜੀਆਂ ਸੁਲਝੀਆਂ ਗੱਲਾਂ ਕਰਦੇ, ਲੋਕ ਉਹਨਾਂ ਨੂੰ ਬਹੁਤ, ਮੈਂ ਕਹਿੰਦਾ ਕਿ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਸੁਣਦੇ ਆ ਉਹਨਾਂ ਨੂੰ। ਉਹਨਾਂ ਨੇ ਪਿਛਲੇ ਦਿਨੀ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ, ਉੱਥੇ ਸਟੇਜ ਤੇ ਆਏ, ਕਿਉਂਕਿ ਹਰ ਕੋਈ ਆ ਰਿਹਾ। ਮੈਂ ਕਹਿੰਦਾ ਕਿ ਧੰਨਵਾਦ ਉਹਨਾਂ ਲੋਕਾਂ ਦਾ, ਇਹ ਸੱਚਾ ਧੰਨਵਾਦ ਹੈ। ਪਹਿਲਾਂ ਵਾਲਾ ਧੰਨਵਾਦ ਜਿਹੜਾ ਸੀ ਉਹ ਥੋੜਾ ਸੀ ਵਿਅੰਗਮਈ ਕਰਨਾ ਬਣਦਾ ਵੀ ਹੈ। ਉੱਥੇ ਵਡਾਲਾ ਸਾਹਿਬ ਆਏ, ਉਹਨਾਂ ਨੂੰ ਲੱਖਾਂ ਕਰੋੜਾਂ ਲੋਕ ਸੁਣਦੇ ਆ ਕਿਉਂਕਿ ਉਹਨਾਂ ਦੇ ਵਿਚਾਰ ਬਹੁਤ ਵਧੀਆ ਹੁੰਦੇ। ਉਹਨਾਂ ਨੇ ਉਸ ਸਟੇਜ ਤੋਂ ਜਿੱਥੇ ਸਰਦਾਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ, ਉਸ ਸਟੇਜ ਤੋਂ ਉਹਨਾਂ ਨੇ ਆਪਣਾ ਜੋ ਕੀਰਤਨ ਸੀ, ਜੋ ਪ੍ਰਚਾਰ ਸੀ, ਜੋ ਜੋ ਆਪਣਾ ਵਿਚਾਰ ਸੀ ਉਹ ਰੱਖਦਿਆਂ ਰੱਖਦਿਆਂ ਇੱਕ ਗੱਲ ਉਹਨਾਂ ਨੇ ਬੜੀ ਬੇਸ਼ਕੀਮਤੀ ਆਖੀ।
ਉਹ ਕਹਿੰਦੇ ਮੈਂ ਕਿਸਾਨ ਆਗੂਆਂ ਬਾਰੇ ਗੱਲ ਕਹਿਣ ਲੱਗਿਆ, ਉਹਨਾਂ ਕਿਸਾਨ ਆਗੂਆਂ ਬਾਰੇ ਜਿਹੜੇ ਹਾਲੇ ਤੱਕ ਘਰਾਂ ਦੇ ਵਿੱਚ ਬੈਠੇ ਆਪਣੇ ਬਿਆਨ ਤਾਂ ਦੇ ਰਹੇ ਆ ਕਿ ਮੋਰਚੇ ਨੂੰ ਸਪੋਰਟ ਨਹੀਂ ਕਰਨਾ, ਪਰ ਕਹਿੰਦੇ ਵੀ ਮੋਰਚੇ ਨੂੰ ਸਪੋਰਟ ਮਤਲਬ ਕਿ ਉਹ ਪਿੱਛੇ ਹਟ ਚੁੱਕੇ ਆ। ਕਹਿੰਦੇ ਮੈਂ ਉਹਨਾਂ ਵਾਸਤੇ ਜਿਹੜੇ ਉਹ ਉਹਨਾਂ ਨੂੰ ਸਮਾਂ ਯਾਦ ਕਰਾਉਂਗਾ, ਮਾਤਾ ਭਾਗ ਕੌਰ, ਮਾਤਾ ਭਾਗੋ ਜੀ ਵਾਲਾ, ਭਾਈ ਮਹਾ ਸਿੰਘ ਵਾਲਾ। ਉਹ ਕਹਿੰਦੇ ਮੈਂ ਫਿਰ ਕਹਿੰਦਾ ਫਿਰ ਇਦਾਂ ਕਰੋ ਵੀ ਤੁਸੀਂ ਬੈਠੇ ਰਹੋ ਘਰਾਂ 'ਚ, ਪਰ ਇੱਕ ਕੰਮ ਕਰ ਲਓ। ਉਹਨਾਂ ਨੇ ਸੁਥਣਾ ਸ਼ਬਦ ਵਰਤਿਆ ਸੀ, ਆਪਾਂ ਸਲਵਾਰਾਂ ਕਹਿ ਦਿੰਦੇ ਆ। ਉਹ ਕਹਿੰਦੇ ਸੁਥਣਾ ਸਵਾ ਲਓ ਤੇ ਹੱਥਾਂ 'ਚ ਪਾ ਲਓ ਚੂੜੀਆਂ, ਕਿਉਂਕਿ ਜੇ ਨਾ ਵੀ ਪਾਓਗੇ ਤਾਂ ਤੁਸੀਂ ਪਾਉਣ ਤੋਂ ਘੱਟ ਨਹੀਂ ਹੈਗੇ ਹੋ। ਇੱਕ ਉਹ ਆਗੂ ਜਿਹੜਾ ਸੱਤਰ ਸਾਲ ਤੋਂ ਵੱਧ ਉਮਰ ਹੈ, ਕੈਂਸਰ ਵਰਗੇ ਰੋਗ ਤੋਂ ਪੀੜਤ ਹੈ ਤੇ ਆਪਣੀ ਦਵਾਈ ਛੱਡ ਚੁੱਕਿਆ, ਕਿਉਂਕਿ ਉਹ ਕਹਿੰਦਾ ਮੈਂ ਬਿਨਾਂ ਪਾਣੀ ਤੋਂ ਕੁਝ ਲੈਣਾ ਹੀ ਨਹੀਂ ਆਪਣੀ ਦਵਾਈ ਤੱਕ ਛੱਡ ਚੁੱਕਿਆ।
ਜੀ,
ਇਹ ਜਿਹੜੀ ਮਹਾ ਭਿਆਨਕ ਬਿਮਾਰੀ ਹੈ ਨਾ, ਇਹ ਦੇਖੋ ਜੇ ਇਹਦੀ ਕਟੌਤੀ ਹੁੰਦੀ ਹੈ, ਜੇ ਇਹ ਰੋਗ ਕਿਤੇ ਘਟਦਾ ਤਾਂ ਤਿਲ ਤਿਲ ਕਰਕੇ ਘਟਦਾ, ਤੇ ਜਦੋਂ ਇਹਦੀ ਮੈਡੀਸਿਨ ਇੱਕ ਦਿਨ ਬੰਦ ਕਰ ਦਿਓ ਤੇ ਜਿਹੜਾ ਅਟੈਕ ਹੈ ਇਹ ਇਹ ਫਲੱਡ ਵਾਂਗੂ ਹੜ੍ਹ ਹੜ੍ਹਾਂ ਵਾਂਗੂ ਕਰਦਾ। ਉਹ ਕਹਿੰਦਾ ਕਿ ਇੱਕ ਬੰਦਾ ਜਿਹੜਾ ਨਾ ਵੀ ਲੋਕਾਂ ਦੀ ਖਾਤਰ, ਜੇ ਤੁਸੀਂ ਕਹਿੰਦੇ ਹੋ ਕਿ ਲੋਕ ਵੀ ਕਹਿੰਦੇ ਸੀ ਕਿ ਜਿਹੜਾ ਦਿੱਲੀ ਵਾਲਾ ਮੋਰਚਾ ਇਹ ਕਿਸਾਨ ਆਗੂ ਵੇਚ ਕੇ ਆਏ ਆ। ਪਹਿਲੀ ਗੱਲ ਤਾਂ ਉਹਨਾਂ ਨੇ ਇਹ ਗੱਲ ਆਖੀ, ਵਡਾਲਾ ਸਾਹਿਬ ਨੇ ਵੀ ਆਖੀ, ਸਾਰੇ ਲੋਕ ਹੁਣ ਕਹਿੰਦੇ ਆ ਕਿ ਵਾਕਈ ਜਗਜੀਤ ਸਿੰਘ ਡੱਲੇਵਾਲ ਉਹ ਆਗੂ ਹੈ ਜਿਹੜਾ ਵਿਕਿਆ ਨਹੀਂ। ਜੇ ਵਿਕਿਆ ਹੁੰਦਾ ਤਾਂ ਕੇਂਦਰ ਦੀ ਅੱਖ 'ਚ ਅੱਖ ਦਬਾ ਅੱਖ 'ਚ ਅੱਖ ਪਾਉਣ ਦੀ ਦੁਬਾਰਾ ਜਿਹੜੀ ਹਮਾਕਤ, ਜਿਹੜੀ ਹਿੰਮਤ ਉਹ ਨਾ ਕਰਦਾ ਡੱਲੇਵਾਲ। ਉਹ ਕਹਿੰਦੇ ਜਿਹੜੇ ਵਿਕੇ ਸੀ ਨਾ, ਜਿਹੜਾ ਕਿਸੇ ਦਾ ਕਾਣਾ ਹੁੰਦਾ ਉਹ ਦੁਬਾਰਾ ਅੱਖ ਚੁੱਕ ਕੇ ਨਹੀਂ ਝਾਕ ਸਕਦਾ। ਉਹ ਕਹਿੰਦੇ ਵੀ ਜਦੋਂ ਉਹ ਬੰਦਾ ਬੈਠਾ ਹੈ, ਅੱਜ ਤੁਹਾਡੀ ਲੜਾਈ ਕਾਹਦੀ ਹੈ? ਉਹੀ ਲੜਾਈ ਹੈ ਨਾ ਜਿਹੜੀਆਂ ਮੰਗਾਂ ਤੁਸੀਂ ਮਨਵਾ ਕੇ ਆਏ ਸੀ ਲਾਗੂ ਨਹੀਂ ਹੋਈਆਂ, ਉਹਨਾਂ ਦੀ ਲੜਾਈ ਹੈ ਨਾ। ਅੱਜ ਵਖਰੇਵੇਂ ਕਾਹਦੇ ਆ? ਉਹ ਕਹਿੰਦੇ ਮਤਭੇਦ ਤੁਹਾਡੇ ਵਿਚਾਰਕ ਮਤਭੇਦ ਹੈਗੇ, ਰੱਖ ਲਿਓ, ਸਾਰੀ ਉਮਰ ਰੱਖੀ ਰੱਖਿਓ, ਪਰ ਅੱਜ ਜਦੋਂ ਮੈਂ ਕਹਿੰਦਾ ਕਿ ਨਾ ਤਾਂ ਇਹ ਪੰਜਾਬ ਦੀ ਅਗਵਾਈ ਕਰ ਰਹੇ ਸਰਦਾਰ ਡੱਲੇਵਾਲ ਸਾਹਿਬ, ਨਾ ਇਹ ਇਕੱਲੀ ਕਿਸਾਨੀ ਦੀ ਅਗਵਾਈ ਕਰ ਰਹੇ ਆ, ਉਹ ਅੱਜ ਅਗਵਾਈ ਕਰ ਰਹੇ ਆ ਆਪਣੇ ਦੇਸ਼ ਦੇ ਇੱਕ ਸੌ ਚਾਲੀ ਕਰੋੜ, ਲਗਭਗ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਲਦੇ ਰੱਖਣ ਦੀ ਲੜਾਈ ਸਰਦਾਰ ਡੱਲੇਵਾਲ ਸਾਹਿਬ ਲੜ ਰਹੇ ਆ। ਤਾਰਾ ਜੀ, ਮੈਂ ਇੱਕ ਗੱਲ ਇੱਥੇ ਕਲੀਅਰ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਹਾਲੇ ਵੀ ਘਰਾਂ ਦੇ ਵਿੱਚ ਬਹੁਤ ਬਹੁਤ ਵੱਡਾ ਸਮਰਥਨ ਡੱਲੇਵਾਲ ਸਾਹਿਬ ਨੂੰ, ਜਿਹੜੇ ਲੋਕ ਜਾ ਨਹੀਂ ਸਕਦੇ ਨਾ, ਉਹਨਾਂ ਦਾ ਆਪਣੇ ਆਪੋ ਆਪਣੇ ਤਰੀਕੇ ਨਾਲ ਕਹਿੰਦੇ ਤਨ ਮਨ ਤੇ ਧਨ, ਇਹ ਤਿੰਨ ਚੀਜ਼ਾਂ ਹੁੰਦੀਆਂ ਕਿਸੇ ਨੂੰ ਸਪੋਰਟ ਕਰਨ ਵਾਸਤੇ। ਜਿਹੜੇ ਬੰਦੇ ਉੱਥੇ ਆ ਨਹੀਂ ਸਕਦੇ, ਤਨ ਤੋਂ ਨਹੀਂ ਆ ਸਕਦੇ, ਉਹ ਮਨ ਨਾਲ, ਮਨ ਮਤਲਬ ਕਿ ਆਪਣਾ ਆਪਣੇ ਬਿਆਨ, ਆਪਣਾ ਆਪਣੇ ਵਿਚਾਰ ਪ੍ਰਗਟ ਸੋਸ਼ਲ ਮੀਡੀਆ ਤੇ ਕਰਦੇ ਨੇ, ਤੇ ਧਨ ਧਨ ਮਤਲਬ ਕਿ ਇੰਨੇ ਵੱਡੇ ਮੋਰਚੇ ਜਿਹੜੇ ਆ ਉਹ ਕਿਸੇ ਵੀ ਮਦਦ, ਕਿਸੇ ਹੈਲਪ ਤੋਂ ਬਿਨਾਂ ਚੱਲਦੇ ਨਹੀਂ। ਲੋਕ ਉੱਥੇ ਬਹੁਤ ਵੱਡੀ ਮਦਦ ਭੇਜ ਰਹੇ ਆ, ਹਰ ਇੱਕ ਤਰ੍ਹਾਂ ਦੇ ਲੰਗਰ ਚਲਾਏ ਜਾ ਰਹੇ ਆ, ਹਰ ਇੱਕ ਤਰ੍ਹਾਂ ਦੀ ਮਦਦ ਉੱਥੇ, ਜਿਵੇਂ ਇੰਨਾ ਵੱਡਾ ਇਕੱਠ ਇਕੱਠ ਹਰ ਰੋਜ਼ ਜੁੜ ਰਿਹਾ, ਉਹਦੇ ਵਾਸਤੇ ਜਿਹੜਾ ਉੱਥੇ ਰਹਿਣ ਵਾਸਤੇ ਗੱਦਿਆਂ ਦੀ ਲੋੜ ਹੈ, ਕੰਬਲਾਂ ਦੀ ਲੋੜ ਹੈ, ਲੰਗਰਾਂ ਦੀ ਲੋੜ ਹੈ। ਉੱਥੇ ਹੁਣ ਜਿਵੇਂ ਆਪਣੇ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ, ਉਹਨਾਂ ਦੇ ਧਰਮ ਪਤਨੀ ਪਰਸੋਂ ਗਏ ਹੈ। ਪਹਿਲਾਂ ਸਰਬਜੀਤ ਸਿੰਘ ਖਾਲਸਾ ਮੋਰਚੇ 'ਚ ਵੀ ਜਾ ਕੇ ਸੀ, ਉਹਨਾਂ ਦੇ ਧਰਮ ਪਤਨੀ ਗਏ ਆ ਕਿ ਠੰਡ ਹੋ ਗਈ ਹੈ। ਉਹ ਇੱਕ ਕੈਂਟਰ ਦੇ ਵਿੱਚ ਮੈਨੂੰ ਨਹੀਂ ਪਤਾ ਗਿਣਤੀ ਤੀਹ ਪੈਂਤੀ ਚਾਲੀ ਕਿੰਨੇ, ਜਿਹੜੀਆਂ ਆਪਣੀਆਂ ਭੱਠੀਆਂ ਟੈਂਪਰੇਰੀ ਆਉਂਦੀਆਂ ਪਾਣੀ ਗਰਮ ਕਰਨ ਵਾਲੀਆਂ, ਉਹ ਕੁੱਪੇ ਜਿਹੇ ਵਾਲੀਆਂ, ਉਹ ਵਾਲੀਆਂ ਭੱਠੀਆਂ ਉੱਥੇ ਦੇਖ ਕੇ ਆਏ ਆ। ਉੱਥੇ ਹੋਰ ਵੀ ਬਹੁਤ ਸਾਰੇ, ਮੈਂ ਕਹੂੰਗਾ ਕਿ ਸਾਬਕਾ ਮਿਨਿਸਟਰ ਹੈ ਪਟਿਆਲਾ ਤੋਂ ਸਰਜੀਤ ਸਿੰਘ ਰੱਖੜਾ, ਉਹਨਾਂ ਨੇ ਦਿੱਲੀ ਮੋਰਚੇ ਦੇ ਵਿੱਚ ਤਕਰੀਬਨ ਘੱਟੋ ਘੱਟ ਇੱਕ ਸਾਲ ਜਿਹੜਾ ਆਪਣਾ ਆਪਣਾ ਵੱਖਰਾ ਇੱਕ ਲੰਗਰ ਚਲਾਇਆ ਸੀ ਕਿ ਮੇਰਾ ਸੇਵਾ ਦੇ ਵਿੱਚ ਇੱਕ ਸਾਲ ਤੋਂ ਵੱਧ, ਕਿਉਂਕਿ ਸਾਢੇ ਤੇਰਾਂ ਮਹੀਨੇ ਉਹ ਮੋਰਚਾ ਚੱਲਿਆ ਸੀ। ਉਸ ਤੋਂ ਬਾਅਦ ਪਿਛਲੇ ਦਿਨੀ ਉਹਨਾਂ ਵੱਲੋਂ ਜਿਹੜਾ ਹੈਗਾ ਉਹ ਇੱਕ ਕੈਂਟਰ ਆਪਾਂ ਜਿਹੜੀ ਯੂਟਿਲਿਟੀ ਗੱਡੀ ਹੁੰਦੀ ਉਹ ਭਰ ਕੇ ਕੰਬਲਾਂ ਦੀ ਆਈ ਸੀ। ਦੁਬਾਰਾ ਫੇਰ ਉਹਨੂੰ ਲੱਗਿਆ, ਕਿਉਂਕਿ ਉੱਥੇ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਆਪਣਾ ਲੋਕਲ ਮੀਡੀਆ, ਨੈਸ਼ਨਲ ਮੀਡੀਆ ਦੇ ਰਾਹੀਂ ਗੱਲ ਜਾਂਦੀ ਰਹਿੰਦੀ, ਉਹਨਾਂ ਨੂੰ ਪਤਾ ਲੱਗਿਆ ਕਿ ਲੋਕਾਂ ਦਾ ਇਕੱਠ ਵੱਡਾ ਹੋ ਗਿਆ, ਉੱਥੇ ਪੈਣ ਵਾਸਤੇ ਜੇ ਥੱਲੇ ਗੱਦੇ ਵਗੈਰਾ ਵਿਛਾਉਣੇ ਉਹਨਾਂ ਦੀ ਲੋੜ ਹੈ, ਤਾਂ ਉਹਨਾਂ ਨੇ ਅਜੇ ਕੱਲ੍ਹ ਪਰਸੋਂ ਕਿ ਚੌਥੇ ਦੀ ਗੱਲ ਹੈ, ਮੇਰੇ ਮੈਂ ਉੱਥੇ ਹੀ ਸੀ, ਤਾਂ ਉਦੋਂ ਉਹਨਾਂ ਨੇ ਜਿਹੜਾ ਹੈਗਾ ਬਹੁਤ ਵੱਡੀ ਇੱਕ ਖੇਪ ਜਿਹੜੀ ਗੱਦਿਆਂ ਦੀ ਭੇਜੀ ਉੱਥੇ। ਮਦਦ ਹਰ ਇੱਕ ਤਰ੍ਹਾਂ ਦੀ ਆ ਰਹੀ ਹੈ, ਪਰ ਮੈਂ ਬੇਨਤੀ ਕਰਦਾ ਲੋਕਾਂ ਨੂੰ ਕਿ ਲੜਾਈ ਡੱਲੇਵਾਲ ਸਾਹਿਬ ਤੁਹਾਡੀ ਲੜ ਰਹੇ ਆ, ਇਹੋ ਜਿਹੇ ਆਗੂ ਵਾਰੀ-ਵਾਰੀ ਨਹੀਂ ਮਿਲਦੇ ਹੁੰਦੇ। ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਮੈਂ ਤੁਲਨਾ ਕਿਸੇ ਨਾਲ ਨਹੀਂ, ਅਸੀਂ ਨਾ ਤਾਂ ਗੁਰੂਆਂ ਨਾਲ ਤੁਲਨਾ ਕਰ ਸਕਦੇ, ਨਾ ਸ਼ਹੀਦਾਂ ਨਾਲ ਤੁਲਨਾ ਕਰ ਸਕਦੇ ਹਾਂ, ਕਿਉਂਕਿ ਹੈ ਤਾਂ ਚਲੋ ਗੁਰੂ ਸਾਹਿਬਾਨ ਤਾਂ ਗੁਰੂ ਸਾਹਿਬਾਨ ਸੀ, ਬਾਕੀ ਤਾਂ ਇਨਸਾਨ ਹੈ। ਜੇ ਸਰਦਾਰ ਭਗਤ ਸਿੰਘ ਦੀ ਗੱਲ ਕਰੀਏ, ਰਾਜਗੁਰੂ ਸੁਖਦੇਵ ਦੀ ਗੱਲ ਕਰੀਏ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਗੱਲ ਕਰੀਏ, ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਦੀ ਗੱਲ ਕਰੀਏ, ਕਦੇ ਕੋਈ ਉਹਨਾਂ ਵਰਗਾ ਹੋਰ ਜੰਮਿਆ? ਨਹੀਂ ਜੰਮਿਆ ਨਾ। ਉਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ, ਕਿਹਦੀ ਖਾਤਰ? ਆਪਣੇ ਲੋਕਾਂ ਦੀ ਖਾਤਰ। ਅੱਜ ਸਰਦਾਰ ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ ਦਾਅ ਤੇ ਲੋਕੋ ਤੁਹਾਡੀ ਖਾਤਰ ਲਾ ਕੇ ਬੈਠੇ। ਇੱਕ ਤਾਂ ਦਾਗ ਉਹਨਾਂ ਨੇ ਇਹ ਧੋਤਾ ਕਿ ਜੇ ਮੈਂ ਵਿਕਿਆ ਹੁੰਦਾ ਤਾਂ ਮੈਂ ਦੁਬਾਰਾ ਆ ਕੇ ਸਰਕਾਰ ਦੇ ਖਿਲਾਫ ਬੈਠਣਾ ਨਹੀਂ ਸੀ, ਤੇ ਦੂਜੀ ਗੱਲ ਇਹ ਕਿ ਗੁਰੂ ਦਾ ਸਿੱਖ ਅੰਮ੍ਰਿਤਧਾਰੀ ਹੈ ਤੇ ਕਲਗੀਆਂ ਵਾਲੇ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਰਬੰਸਦਾਨੀ, ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਸ਼ਹੀਦੀ ਦਿਹਾੜਿਆਂ ਦੇ ਵਿੱਚ ਮੈਂ ਕਹਿੰਦਾ ਕਿ ਠੀਕ ਹੈ, ਤੁਸੀਂ ਲੋਕਾਂ ਨੇ ਜਿਹੜਾ ਕਿ ਫਤਿਹਗੜ੍ਹ ਸਾਹਿਬ ਵੀ ਜਾਣਾ, ਸਰਹੰਦ ਜਾਣਾ, ਜਾਓ, ਬੜੀ ਵਧੀਆ ਗੱਲ ਹੈ। ਫਤਿਹਗੜ੍ਹ ਸਾਹਿਬ ਜਾਓਗੇ ਨਾ ਤਾਂ ਘੱਟੋ ਘੱਟ ਆਪਣਾ ਕੀਮਤੀ ਸਮੇਂ ਦੇ ਵਿੱਚ ਉਹ ਸਮਾਂ ਉਸ ਮੋਰਚੇ ਵਾਸਤੇ ਵੀ ਦਿਓ, ਕਿਉਂਕਿ ਇਹ ਮੋਰਚੇ ਵਾਰੀ-ਵਾਰੀ ਨਹੀਂ ਲੱਗਦੇ ਹੁੰਦੇ, ਇਹ ਮੋਰਚੇ ਵਾਰੀ-ਵਾਰੀ ਨਹੀਂ ਬਣਦੇ ਹੁੰਦੇ।
ਜਸਵਿੰਦਰ ਜੀ, ਮੈਂ ਗੱਲ ਵੀ ਥੋੜ੍ਹੀ ਵਿੱਚ ਰੋਕਦਾ ਸੀ। ਜਗਜੀਤ ਸਿੰਘ ਡੱਲੇਵਾਲ ਦੇ ਬੇਟੇ ਦਾ ਇੱਕ ਬਿਆਨ ਸੀ, ਕਹਿੰਦਾ ਹੁਣ ਮੇਰਾ ਡੈਡੀ ਬੈਠਾ ਮਰਨ ਵਰਤ ਤੇ, ਅਠਾਈ ਦਿਨ ਦਾ ਅੱਜ ਜਾਣੀ ਕਿ ਉਹਨਾਂ ਨੂੰ ਸਮਾਂ ਹੋ ਗਿਆ।
ਜੀ
ਉਹ ਕਹਿੰਦਾ ਵੀ ਜਦੋਂ ਜੇ ਕੱਲ੍ਹ ਰੱਬ ਨਾ ਕਰੇ ਕੁਛ ਹੋ ਜਾਂਦਾ ਉਹਨਾਂ ਨੂੰ, ਜਿਹੜੇ ਲੀਡਰ ਹੈ, ਚਾਹੇ ਕਿਸਾਨ ਆਗੂ ਆ, ਚਾਹੇ ਪੋਲੀਟੀਕਲ ਲੀਡਰ ਹੈ, ਉਹ ਸਾਡੇ ਘਰਾਂ ਦੇ ਵਿੱਚ ਆਉਣਗੇ, ਮੈਂ ਉਹਨਾਂ ਨੂੰ ਵੜਨ ਨਹੀਂ ਦੇਣਾ।
ਜੀ ਜੀ
ਉਹ ਸਾਡੇ ਪਿੰਡ ਦੇ ਵਿੱਚ ਨਾ, ਮੈਂ ਪਿੰਡ ਦੇ ਵਿੱਚ ਗੱਡੀ ਵੜਨ ਨਹੀਂ ਆਉਣੀ। ਚਲੋ ਲੀਡਰ, ਕਿਸਾਨੀ ਲੀਡਰਾਂ ਦੀ ਮੈਂ ਛੱਡਦਾ ਗੱਲ, ਪਰੇ ਰੱਖੋ ਤੁਸੀਂ, ਜਿਹੜੇ ਸਾਡੇ ਪੋਲੀਟੀਕਲ ਲੋਕ ਆ ਉਹ ਵੀ ਮੁੜ ਕੇ ਬੈਠਣ ਜਾਣਗੇ, ਐਮ ਐਲ ਏ ਵੀ ਜਾਣਗੇ, ਮੰਤਰੀ ਵੀ ਜਾਣਗੇ, ਕੀ ਉਹਨਾਂ ਦਾ ਹੱਕ ਬਣਦਾ ਫਿਰ ਉਸ ਪਿੰਡ ਵਿੱਚ ਜਾਣ ਦਾ?
ਜੀ। ਦੇਖੋ ਜੀ, ਅਸਲ ਦੇ ਵਿੱਚ ਤਾਰਾ ਜੀ, ਇਹ ਡਿਸੀਜਨ ਜਿਹੜਾ ਨਾ, ਮੈਂ ਕਹਿੰਦਾ ਕਿ ਡੱਲੇਵਾਲ ਸਾਹਿਬ ਦੇ ਬੇਟੇ ਨੂੰ ਪਹਿਲੀ ਗੱਲ ਤਾਂ ਕੁਝ ਹੋਵੇ ਨਾ। ਮੈਂ ਇੱਕ ਗੱਲ ਹੋਰ ਕਹਿਣਾ ਕਿ ਜੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਮਦਦ ਮੋਰਚੇ ਦੀ ਨਹੀਂ ਕਰ ਸਕਦੇ ਨਾ, ਤਾਂ ਆਪੋ ਆਪਣੀ ਥਾਂ ਤੇ ਜਿੱਥੇ ਬੈਠੇ ਹੋ ਦੁਨੀਆ ਭਰ ਦੇ ਵਿੱਚ, ਉਥੋਂ ਹਰ ਰੋਜ਼ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ, ਤੰਦਰੁਸਤੀ, ਚੜ੍ਹਦੀ ਕਲਾ, ਲੰਮੀ ਉਮਰ ਤੇ ਮੋਰਚਾ ਫਤਿਹ ਹੋਣ ਵਾਸਤੇ ਅਰਦਾਸ ਹਰ ਰੋਜ਼ ਜ਼ਰੂਰ ਕਰਿਆ ਕਰੋ, ਕਿਉਂਕਿ ਕਹਿੰਦੇ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ। ਠੀਕ ਹੈ, ਸਿਮਰਨ ਕਰੋ, ਸਤਨਾਮ ਵਾਹਿਗੁਰੂ ਦਾ ਜਾਪ ਕਰੋ, ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਵਾਸਤੇ, ਲੰਮੀ ਉਮਰ ਵਾਸਤੇ, ਤੰਦਰੁਸਤੀ ਵਾਸਤੇ, ਮੋਰਚਾ ਫਤਿਹ ਹੋਣ ਵਾਸਤੇ, ਮਚੇ ਮੋਰਚੇ ਦੀ ਜਿੱਤ ਵਾਸਤੇ ਅਰਦਾਸ ਬੇਨਤੀ ਜ਼ਰੂਰ ਕਰਦਿਆ ਕਰੋ ਜੇ ਤੁਸੀਂ ਮੋਰਚੇ ਦੇ ਵਿੱਚ ਸ਼ਿਰਕਤ ਨਹੀਂ ਕਰ ਸਕਦੇ। ਗੱਲ ਆਈ ਕਿ ਡੱਲੇਵਾਲ ਸਾਹਿਬ ਦੇ ਬੇਟੇ ਨੇ ਕਿਹਾ ਕਿ ਮੈਂ ਉਹ ਲੋਕ ਵੜਨ ਨਹੀਂ ਦੇਣੇ। ਕਿਉਂ ਬਈ? ਕੱਲਾ ਡੱਲੇਵਾਲ ਸਾਹਿਬ ਦਾ ਪਰਿਵਾਰ ਥੋੜ੍ਹਾ ਹੈ ਕਿ ਹਰ ਇੱਕ ਥਾਂ ਤੇ ਜਿਹੜਾ ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਲੋਕ, ਚਾਹੇ ਕਿਸਾਨ ਆਗੂ ਹੋਣ, ਚਾਹੇ ਆਮ ਲੋਕ ਹੋਣ ਜਿਹੜੇ ਹਲੇ ਜਾਣਾ ਜ਼ਰੂਰੀ ਨਹੀਂ ਸਮਝਦੇ ਪਰ ਨਿਗਾਹ ਦੇ ਵਿੱਚ ਨਹੀਂ ਗਏ, ਤੇ ਚਾਹੇ ਉਹ ਕਿਸੇ ਵੀ ਸਿਆਸੀ, ਧਾਰਮਿਕ ਜਾਂ ਸਮਾਜ ਸੇਵੀ ਸੰਸਥਾ ਤੋਂ ਹੋਣ, ਕੋਈ ਵੀ ਹੋਵੇ, ਮੈਂ ਕਹਿਣਾ ਕਿ ਆਲ ਓਵਰ ਪੂਰੇ ਇੰਡੀਆ ਦੇ ਵਿੱਚੋਂ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਵਿੱਚੋਂ ਜਿਹੜੇ ਬੰਦੇ ਸਾਨੂੰ ਲੱਗਦੇ ਆ ਨਾ ਕਿ ਇਹ ਬੰਦੇ ਖਾਸ ਹੈ ਤੇ ਇਹਨਾਂ ਬੰਦਿਆਂ ਨੂੰ ਉੱਥੇ ਜਾਣਾ ਚਾਹੀਦਾ ਸੀ ਜਾਂ ਹਾਅ ਦਾ ਨਾਅਰਾ ਮਾਰਨਾ ਚਾਹੀਦਾ ਸੀ, ਕਿਉਂਕਿ ਹਾਅ ਦੇ ਨਾਅਰੇ ਵਾਲੇ ਦਿਨ ਵੀ ਚੱਲ ਰਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦਾ ਸ਼ਹੀਦੀ ਦੇ ਹਫ਼ਤਾ ਚੱਲ ਰਿਹਾ। ਮੈਂ ਕਹਿੰਦਾ ਕਿ ਜਿਨ੍ਹਾਂ ਲੋਕਾਂ ਤੇ ਇਹ ਸੋਚ ਆ ਨਾ, ਟੇਕ ਹੈ ਕਿਸੇ ਦੀ ਵੀ ਜਾਂ ਆਗੂਆਂ ਦੀ ਜਾਂ ਡੱਲੇਵਾਲ ਸਾਹਿਬ ਦੇ ਪਰਿਵਾਰ ਦੀ, ਤਾਂ ਫਿਰ ਡੱਲੇਵਾਲ ਸਾਹਿਬ ਦੇ ਪਰਿਵਾਰ ਨੂੰ ਉਹਨਾਂ ਨੂੰ ਰੋਕਣ ਦੀ ਰੋਕਣ ਦੀ ਲੋੜ ਨਹੀਂ। ਪਹਿਲੀ ਗੱਲ ਤਾਂ ਪ੍ਰਮਾਤਮਾ ਇਸ ਤਰ੍ਹਾਂ ਦਾ ਕੁਝ ਨਾ ਕਰੇ, ਕਿਉਂਕਿ ਡੱਲੇਵਾਲ ਸਾਹਿਬ ਬਜ਼ਿੱਦ ਹੈ, ਉਹ ਕਹਿੰਦੇ ਆ ਕਿ ਮੈਂ ਇੱਕ ਚੀਜ਼ ਹੋਊਗੀ, ਜਾਂ ਤਾਂ ਇੱਥੋਂ ਜਿੱਤ ਕੇ ਜਿੱਤ ਦੇ ਨਗਾਰੇ ਵਜਾਉਂਦੇ ਘਰਾਂ ਨੂੰ ਵਾਪਸ ਜਾਵਾਂਗੇ, ਜਾਂ ਫਿਰ ਮੈਂ ਇੱਥੋਂ ਜਿਹੜਾ ਹੈ ਵੀ ਆਪਣਾ ਆਪ ਕੁਰਬਾਨ ਕਰਕੇ ਫਿਰ ਮੈਂ ਘਰੇ ਜਾਊਂਗਾ, ਮੈਂ ਜਿਉਂਦਾ ਘਰੇ ਵਾਪਸ ਨਹੀਂ ਜਾਣਾ। ਇਸ ਕਰਕੇ ਲੋਕਾਂ ਦਾ ਫਰਜ਼ ਬਣਦਾ ਕਿ ਇਨ ਕੇਸ ਕੱਲ੍ਹ ਨੂੰ ਕੁਛ ਇਸ ਤਰ੍ਹਾਂ ਦਾ ਹੁੰਦਾ ਵੀ ਹੈ, ਪ੍ਰਮਾਤਮਾ ਨਾ ਕਰੇ, ਮੈਂ ਫਿਰ ਕਹਿਣਾ ਕਿ ਇਹੋ ਜਿਹਾ ਆਗੂ ਨਹੀਂ ਲੱਭਣਾ, ਅਗਲੇ ਸੌ ਸਾਲ ਇਹੋ ਜਿਹਾ ਆਗੂ ਨਹੀਂ ਲੱਭਣਾ, ਸਭ ਕੁਝ ਖਤਮ ਹੋ ਜਾਊਗਾ। ਲੋਕਾਂ ਦੀ ਖਾਤਰ ਲੜਨ ਵਾਲੇ ਜੇ ਬਾਕੀ ਜਿਹੜਾ ਮੈਂ ਕਹਿਣਾ ਜਿਹੜੀਆਂ ਬਾਕੀ ਭੇਡਾਂ ਨਾ ਜੋ ਲੜਨ ਵਾਲੀਆਂ ਹੁੰਦੀਆਂ, ਤਾਂ ਹੁਣ ਤੱਕ ਉਹਨਾਂ ਨੇ ਸਾਰੇ ਪਿਛਲੇ ਮਤਭੇਦ ਭੁਲਾ ਕੇ ਹੁਣ ਤੱਕ ਮੋਰਚੇ 'ਚ ਪਹੁੰਚ ਜਾਣਾ ਸੀ। ਤੇ ਮੈਂ ਕਹਿੰਦਾ ਡੱਲੇਵਾਲ ਸਾਹਿਬ ਦੇ ਪਰਿਵਾਰ ਨੂੰ ਇਹੋ ਜਿਹਾ ਕੋਈ ਡਿਸੀਜਨ ਲੈਣ ਦੀ ਲੋੜ ਨਹੀਂ। ਇਕੱਲੇ ਤੁਸੀਂ ਸਾਰੀ ਸਾਰੇ ਹਿੰਦੁਸਤਾਨ ਦਾ ਠੇਕਾ ਨਹੀਂ ਲੈ ਰੱਖਿਆ, ਪੂਰੇ ਭਾਰਤ ਦਾ ਤੁਸੀਂ, ਕਿ ਤੁਸੀਂ ਸ਼ਹੀਦੀ ਤੁਸੀਂ ਕੁਰਬਾਨੀਆਂ ਦੇਣੀਆਂ। ਆਖੇ ਭਗਤ ਸਿੰਘ ਜੰਮੇ ਤਾਂ ਜ਼ਰੂਰ, ਪਰ ਸਾਡੇ ਘਰੇ ਨਾ ਜੰਮੇ।
ਗੁਆਂਢੀਆਂ ਦੇ ਘਰ ਜੰਮੇ।
ਮੈਂ ਤਾਂ ਗੁਰਪਿੰਦਰ ਬਰਾੜ ਵੀਰ ਨੂੰ ਇਹ ਗੱਲ ਕਹਿਣਾ, ਉਹਨਾਂ ਦੇ ਬੇਟੇ ਨੂੰ ਡੱਲੇਵਾਲ ਸਾਹਿਬ ਦੇ ਨੂੰ, ਕਿ ਬਹੁਤ ਵੱਡੀ ਕੁਰਬਾਨੀ ਹੈ ਪਰਿਵਾਰ ਦੀ। ਉਹਨਾਂ ਦਾ ਬੇਟਾ ਡੱਲੇਵਾਲ ਸਾਹਿਬ, ਮੈਂ ਹੁਣ ਪਿਛੇ ਤਕਰੀਬਨ ਨੌ ਦਸ ਦਿਨਾਂ ਬਾਅਦ ਵਾਪਸ ਆਇਆ ਖਨੌਰੀ ਤੋਂ। ਰਾਤ ਨੂੰ ਸਾਰੀ ਰਾਤ ਜਿਹੜੀਆਂ ਗੱਡੀਆਂ ਉੱਥੇ ਪੈਟਰੋਲਿੰਗ ਕਰਦੀਆਂ ਨਾ ਮੋਰਚੇ ਦੇ ਵਿੱਚ, ਕਿਉਂਕਿ ਧਿਆਨ ਰੱਖਣਾ ਆਪਦੇ ਲੋਕਾਂ ਦਾ। ਇੱਕ ਮੈਂ ਹੋਰ ਇੱਥੇ ਧੰਨਵਾਦ ਕਰਦਿਆਂ ਪਹਿਲਾਂ ਕਿ ਡਾਕਟਰ ਸਵੈਮਾਨ ਸਿੰਘ, ਉਹਨਾਂ ਦੀ ਟੀਮ ਦੇ ਪੰਜਾਹ ਤੋਂ ਵੱਧ ਜਿਹੜੇ ਚੰਗੇ ਸੁਲਝੇ ਸਿਆਣੇ ਡਾਕਟਰ ਸਾਹਿਬ ਆ ਨਾ, ਤਜਰਬੇਕਾਰ, ਉਹ ਲਗਾਤਾਰ ਚੌਵੀ ਘੰਟੇ ਮੋਰਚੇ ਦੀ ਨਿਗਰਾਨੀ ਕਰਦੇ ਆ। ਇਹ ਗੱਲ ਮੈਂ ਇੱਥੇ ਤਾਂ ਐਡ ਕੀਤੀ ਹੈ ਕਿ ਗੁਰਪਿੰਦਰ ਜਿਹੜਾ ਡੱਲੇਵਾਲ ਸਾਹਿਬ ਦਾ ਬੇਟਾ ਨਾ, ਉਹ ਖੁਦ ਇੱਕ ਗੱਡੀ ਦੇ ਵਿੱਚ ਬੈਠ ਕੇ ਗੱਡੀ ਡਰਾਈਵ ਕਰਕੇ ਜਾਂ ਗੱਡੀ ਨਾਲ ਸਾਈਡ ਵਾਲੀ ਸੀਟ ਤੇ ਬੈਠ ਕੇ ਉਹ ਸਾਰੀ ਰਾਤ ਉੱਥੇ ਪਹਿਰੇਦਾਰੀ ਕਰਦਾ, ਗੱਡੀ ਦੇ ਵਿੱਚ ਅਨਾਉਂਸਮੈਂਟ ਉਹ ਖੁਦ ਵੀ ਕਰਦਾ ਕਿ ਦੇਖੋ ਇੱਕ ਪੁੱਤ ਤਾਂ ਇਹ ਚਾਹੁੰਦਾ ਹੋਊ ਨਾ, ਜੇ ਉਹਨੂੰ ਇਹ ਲਾਲਚ ਹੋਵੇ ਕਿ ਯਾਰ ਵੀ ਮੇਰਾ ਪਿਓ ਬਚੇ ਤੇ ਲੋਕ ਮਰਦੇ ਆ ਤਾਂ ਮਰ ਜਾਣ, ਤਾਂ ਉਹ ਚਾਹੁੰਦਾ ਹੋਊ ਨਾ ਕਿ ਯਾਰ ਕੋਈ ਗੱਲ ਨਹੀਂ ਲੋਕ ਸੌਂ ਜਾਣ, ਮੇਰੇ ਬਾਪੂ ਨੂੰ ਜੇ ਪੁਲਿਸ ਚੱਕ ਕੇ ਲੈ ਜੇ ਬਚ ਤਾਂ ਜਾਵੇ। ਉਹ ਵੀ ਕਹਿੰਦੇ ਕਿ ਸੌਂਇਓ ਨਾ, ਕਿਤੇ ਪੁਲਿਸ ਡੱਲੇਵਾਲ ਸਾਹਿਬ ਨੂੰ ਚੁੱਕ ਕੇ ਨਾ ਲੈ ਜੇ। ਤੇ ਡਾਕਟਰਾਂ ਦੀ ਟੀਮ ਮੈਂ ਕਈ ਵਾਰੀ ਵੇਖੀ, ਡਾਕਟਰਾਂ ਦੀ ਟੀਮ ਜਿਹੜੀ ਹੈ ਨਾਲ ਬਰਾਬਰ ਪੈਟਰੋਲਿੰਗ ਜਿਹੜੀ ਮੋਰਚੇ ਦੇ ਵਿੱਚ ਆਪਣੀ ਗੱਡੀ ਤੇ ਕਰ ਰਹੀ ਹੁੰਦੀ ਹੈ ਸਾਰੀ ਰਾਤ। ਤੇ ਮੈਂ ਇੱਕ ਦਿਨ ਰੋਕ ਕੇ, ਪਰਸੋਂ ਚੌਥੇ ਦੀ ਗੱਲ ਹੈ, ਮੈਂ ਡਾਕਟਰ ਅਵਤਾਰ ਜੀ ਨਾਲ ਲੀਡ ਕਰਦੇ ਉਸ ਟੀਮ ਨੂੰ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਵੀ ਤੁਸੀਂ ਤਾਂ ਆਪਣੀ ਜਿਹੜੀ ਮੈਡੀਕਲ ਵੈਨ ਉਹਦੇ ਕੋਲ ਹੋਣੇ ਚਾਹੀਦੇ ਹੋ, ਤੇ ਜੇ ਕੋਈ ਐਮਰਜੈਂਸੀ ਹੋਊ ਤਾਂ ਤੁਹਾਨੂੰ ਬੰਦਾ ਕਾਲ ਕਰ ਦੂਗਾ ਕਿ ਮੋਰਚੇ ਦੇ ਵਿੱਚ ਇਸ ਜਗ੍ਹਾ ਤੇ ਇੰਨੇ ਇਸ ਪਾਸੇ ਇੰਨੇ ਕਿਲੋਮੀਟਰ ਤੇ ਆਹ ਪ੍ਰੋਬਲਮ ਬਣ ਗਈ। ਉਹ ਕਹਿੰਦੇ ਜੀ ਨਹੀਂ, ਅਸੀਂ ਇਕੱਲੀ ਉਹ ਥੋੜ੍ਹਾ ਅਸੀਂ ਫਾਰਮੈਲਿਟੀ ਕਰਨ ਥੋੜ੍ਹੋਂ ਆਏ ਹਾਂ, ਅਸੀਂ ਵੀ ਸਮਰਪਿਤ ਹਾਂ ਡੱਲੇਵਾਲ ਸਾਹਿਬ ਨੂੰ। ਸਾਡਾ ਪੂਰਾ ਜਿੰਨਾ ਜੋ ਪਿੱਛੇ ਡਾਕਟਰ ਸਵੈਮਾਨ ਸਾਹਿਬ ਤੱਕ ਹੈ ਨਾ, ਸਭ ਕੁਝ ਡੱਲੇਵਾਲ ਸਾਹਿਬ ਨੂੰ ਸਮਰਪਿਤ ਹੈ, ਅਸੀਂ ਕੋਈ ਫਾਰਮੈਲਿਟੀ ਕੋਈ ਵਿਖਾਵਾ ਨਹੀਂ ਕਰ ਰਹੇ। ਉਹ ਕਹਿੰਦੇ ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਕਿ ਤੁਹਾਨੂੰ ਕਿਸੇ ਬੰਦੇ ਨੂੰ ਢਿੱਲ ਮਿਸ ਹੋ ਗਈ ਤਾਂ ਤੁਹਾਨੂੰ ਕਾਲ ਕਰਨ ਦੀ ਲੋੜ ਨਾ ਪਵੇ। ਅਸੀਂ ਇਕੱਲੇ ਇਕੱਲੇ ਮੋਰਚੇ ਤੇ ਜਾ ਕੇ ਉੱਥੇ ਸੈਂਕੜਿਆਂ ਦੀ ਗਿਣਤੀ ਛੋਟੇ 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 ਟੋਲੀਆਂ ਬਣਾ ਕੇ ਮੋਰਚੇ ਲਾਏ ਹੋਏ ਹੈ। ਅਸੀਂ ਇਕੱਲੇ ਇਕੱਲੇ ਬੰਦੇ ਨੂੰ ਪੁੱਛੀਏ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਦੱਸੋ। ਫਿਰ ਦੂਜੇ ਨੰਬਰ ਤੇ ਰਵੀ ਸਿੰਘ ਖਾਲਸਾ, ਖਾਲਸਾ ਏਡ ਵਾਲੇ, ਉਹਨਾਂ ਨੇ ਮੈਂ ਕਹਿੰਦਾ ਕਿ ਹਰ ਵਾਰੀ ਮਦਦ ਕੀਤੀ ਹੈ। ਮੈਂ ਦੁਨੀਆ ਦੇ ਵਿੱਚ ਕਿਤੇ ਆਫਤ ਆ ਜੇ ਉਹ ਕਰਦੇ। ਉਹਨਾਂ ਦੀ ਟੀਮ ਪੂਰੀ ਜਿਹੜੀ ਹੈ ਉਹ ਹੁਣ ਟੈਂਪਰੇਰੀ ਜਿਹੜੇ ਟੈਂਟ ਹੈ, ਪਹਿਲਾਂ ਉਹਨਾਂ ਨੇ ਜਿਹੜਾ ਸੀ ਕਿ ਪਹਿਲਾਂ ਜਦੋਂ ਠੰਡ ਹੋਈ ਤਾਂ ਉਹਨਾਂ ਨੇ ਲਿਆ ਕੇ ਜਿਹੜੀਆਂ ਆਪਣੇ ਗੈਸ ਵਾਲੀਆਂ ਭੱਠੀਆਂ ਪੂਰੇ ਟੈਂਟ ਦੇ ਵਿੱਚ ਲਾਈਆਂ ਕਿ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਕਿਉਂਕਿ ਖੁੱਲ੍ਹੇ ਪੰਡਾਲ ਦੇ ਵਿੱਚ ਦੇਖੋ ਜੀ ਪਰਦੇ ਜਿੰਨੇ ਮਰਜ਼ੀ ਪਾ ਲਓ, ਪਰ ਪੋਹ ਦੇ ਦਿਨ ਹੋਣ ਤਾਂ ਠੰਡ ਕਿਵੇਂ ਨਾ ਲੱਗੂ, ਕਿਉਂਕਿ ਉੱਥੇ ਬੱਚੇ ਵੀ ਹੈ, ਉੱਥੇ ਬਜ਼ੁਰਗ ਵੀ ਹੈ, ਉੱਥੇ ਬੀਬੀਆਂ ਭੈਣਾਂ ਵੀ ਹੈ। ਤੇ ਉਹਨਾਂ ਨੇ ਪਹਿਲਾਂ ਭੱਠੀਆਂ ਦੀ ਸੇਵਾ ਕੀਤੀ। ਭੱਠੀਆਂ ਤੋਂ ਬਾਅਦ ਹੁਣ ਮੈਂ ਜਦੋਂ ਉੱਥੋਂ ਕੱਲ੍ਹ ਕੇ ਪਰਸੋਂ ਤੋਂ ਸ਼ੁਰੂ ਹੋਇਆ, ਉਹ ਪਰਸੋਂ ਤੋਂ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਾਲ ਇੱਕ ਟੈਂਟ ਆਪਣਾ ਲਾਉਣਾ ਸ਼ੁਰੂ ਕਰਤਾ ਖਾਲਸਾ ਏਡ ਨੇ। ਗੱਦਿਆਂ ਦਾ ਪ੍ਰਬੰਧ, ਕੰਬਲਾਂ ਦਾ ਪ੍ਰਬੰਧ, ਟੈਂਟ ਦਾ ਪ੍ਰਬੰਧ, ਡਿਸਪੋਜ਼ਲ ਟੈਂਟ ਜਿਹਦੇ ਵਿੱਚੋਂ ਜਿਵੇਂ ਬਾਰਿਸ਼ ਹੁੰਦੀ ਹੈ ਕੁਛ ਹੋ ਜਾਂਦਾ ਨਾ, ਇਹ ਨਹੀਂ ਕਿ ਪਾਣੀ ਦੀ ਬੂੰਦ ਵੀ ਥੱਲੇ ਆ ਜਾਊਗੀ। ਮੈਂ ਕਹਿੰਦਾ ਕਿ ਇਹੋ ਜਿਹੇ ਲੋਕ ਸਮਰਪਿਤ ਹੈ, ਪਰ ਜਿਨ੍ਹਾਂ ਲੋਕਾਂ ਦੀ ਲੜਾਈ ਸਰਦਾਰ ਡੱਲੇਵਾਲ ਸਾਹਿਬ ਲੜ ਰਹੇ ਆ ਨਾ, ਉਹ ਲੋਕ ਹਾਲੇ ਵੀ ਵੱਡੀ ਗਿਣਤੀ ਲੋਕ ਉਹ ਸੁੱਤੇ ਆਪਣੇ ਘਰਾਂ ਦੇ ਵਿੱਚ। ਸ਼ਾਇਦ ਉਹ ਸੋਚਦੇ ਆ ਕਿ ਕੋਈ ਗੱਲ ਨਹੀਂ, ਡੱਲੇਵਾਲ ਜਾਂ ਤਾਂ ਡੱਲੇਵਾਲ ਕੁਰਬਾਨੀ ਦੇ ਜੂਗਾ, ਸ਼ਹੀਦੀ ਦੇ ਜੂਗਾ, ਸਾਡੇ ਜਾਣ ਨਾਲ ਕੀ ਹੋਣਾ, ਤੇ ਜਾਂ ਫਿਰ ਮੋਰਚਾ ਜਿੱਤਿਆ ਗਿਆ ਤਾਂ ਕੋਈ ਗੱਲ ਨਹੀਂ, ਜਿਹੜੇ ਲੋਕ ਤੁਰੇ ਜਾਂਦੇ ਉਹਨਾਂ ਸਿਰ ਤੇ ਜਿੱਤਿਆ ਜਾਊਗਾ। ਪਰ ਉਹ ਕਹਿੰਦੇ ਹੁੰਦੇ ਆ ਕਿ ਜੰਗਲ ਨੂੰ ਅੱਗ ਲੱਗੀ ਸੀ ਤੇ ਚਿੜੀ ਚੁੰਝਾਂ ਭਰ ਭਰ ਪਾਣੀ ਦੀਆਂ ਪਾ ਰਹੀ ਸੀ। ਕਿਸੇ ਨੇ ਮਸਖਰੇ ਨੇ, ਕਿਸੇ ਮਜ਼ਾਕੀਆਂ ਨੇ ਉਹਨੂੰ ਆਖਿਆ, ਕਹਿੰਦਾ ਕੀ ਕਰੀ ਜਾਂਦੀ ਹੈ, ਇਹਦੇ ਨਾਲ ਕੀ ਹੋ ਜੂ? ਉਹ ਕਹਿੰਦੀ ਮੈਨੂੰ ਵੀ ਪਤਾ ਹੈ ਅੱਗ ਜੰਗਲ ਨੂੰ ਲੱਗੀ ਹੈ, ਇਹ ਕੁਦਰਤ ਦੀ ਜਿਹੜੀ ਮਰਜ਼ੀ ਹੈ ਉਹਦੇ ਬਿਨਾਂ ਨਹੀਂ ਬੁਝਣੀ, ਪਰ ਮੈਂ ਇਹ ਚੁੰਝਾਂ ਭਰ ਕੇ ਇਸ ਕਰਕੇ ਪਾ ਰਹੀ ਹਾਂ ਵੀ ਮੇਰਾ ਨਾਂ ਜਿਹੜਾ ਨਾ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਦੇ ਵਿੱਚ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਠੀਕ ਹੈ, ਇਸ ਕਰਕੇ ਮੈਂ ਕਹਿਣਾ ਕਿ ਦੇਖੋ ਜੇ ਤੁਸੀਂ ਮੋਰਚੇ ਦੇ ਵਿੱਚ ਨਾ ਨਾ ਗਏ, ਮੋਰਚਾ ਫਤਿਹ ਹੋ ਜੇ, ਹੋਣਾ ਅੱਜ ਹੋ ਜੇ, ਕੱਲ੍ਹ ਹੋ ਜੇ, ਡੱਲੇਵਾਲ ਸਾਹਿਬ ਦੇ ਜਿਉਂਦੇ ਜੀ ਹੋ ਜੇ, ਉਹਨਾਂ ਦੀ ਸ਼ਹਾਦਤ ਨਾਲ ਹੋ ਜੇ, ਮੋਰਚਾ ਫਤਿਹ ਹੋਣਾ, ਕਿਉਂਕਿ ਸੱਚੇ ਮਨ ਨਾਲ ਅਗਵਾਈ ਕਰ ਰਹੇ ਆ। ਪਰ ਮੈਂ ਕਹਿੰਦਾ ਵੀ ਉਦੋਂ ਬਾਅਦ ਦੇ ਵਿੱਚ ਫਿਰ ਉਹ ਚਿੜੀ ਵਾਲੀ ਗੱਲ ਹੋ ਜਾਊਗੀ ਕਿ ਆਪਣੇ ਆਪ ਤੇ ਲਾਹਣਤਾਂ ਪਾਉਣਗੇ ਉਹ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ, ਚਾਹੇ ਉਹ ਕੋਈ ਵੀ ਹੋਣ। ਮੈਂ ਕਿਸੇ ਆਗੂ ਦੀ ਗੱਲ ਨਹੀਂ ਕਰਦਾ, ਕਿਸੇ ਆਮ ਬੰਦੇ ਦੀ ਇਕੱਲੇ ਦੀ ਗੱਲ ਨਹੀਂ ਕਰਦਾ, ਮੈਂ ਸਾਰਿਆਂ ਦੀ ਕਰਦਾ, ਹਰ ਇੱਕ ਵਰਗ ਦੀ, ਕਿ ਤੁਸੀਂ ਲੋਕ ਜਿਹੜੇ ਆ ਨਾ ਫਿਰ ਪਛਤਾਓਗੇ ਸਾਰੀ ਉਮਰ ਕਿ ਯਾਰ ਮੋਰਚਾ ਤਾਂ ਫਤਿਹ ਹੋ ਗਿਆ ਸੀ, ਬੇਸ਼ੱਕ ਡੱਲੇਵਾਲ ਸਾਹਿਬ ਦੇ ਜਿਉਂਦੇ ਜੀ ਹੋਇਆ, ਬੇਸ਼ੱਕ ਉਹਨਾਂ ਦੀ ਸ਼ਹਾਦਤ ਨਾਲ ਹੋਇਆ, ਪਰ ਤੁਹਾਡੀ ਜ਼ਮੀਰ ਜਿਹੜੀ ਆ ਨਾ, ਜਿਹੜੀ ਜ਼ਮੀਰ ਜੇ ਹੈਗੀ ਤੁਹਾਡੀ ਜਾਗਦੀ, ਜੇ ਅਸੀਂ ਕਹਿੰਦੇ ਜੇ, ਜੇ ਅਸੀਂ ਆਪਦੇ ਸਕੇ ਪਿਓ ਦੀ ਔਲਾਦ ਹੈ ਤਾਂ ਤੁਹਾਨੂੰ ਉਹ ਜ਼ਮੀਰ ਤੁਹਾਡੀ ਲਾਹਣਤਾਂ ਪਾਊਗੀ ਕਿ ਯਾਰ ਮੈਂ ਉਹ ਇਨਸਾਨ ਹੈ ਕਿ ਚਾਹੇ ਡੱਲੇਵਾਲ ਸਾਹਿਬ ਦੇ ਜਿਉਂਦੇ ਜੀ ਮੋਰਚਾ ਫਤਿਹ ਹੋਇਆ ਤੇ ਚਾਹੇ ਉਹਨਾਂ ਦੀ ਜ਼ਿੰਦਗੀ ਲੱਗ ਕੇ ਮੋਰਚਾ ਫਤਿਹ ਹੋਇਆ, ਪਰ ਮੈਂ ਉਹ ਘਟੀਆ ਇਨਸਾਨ ਹੈ ਕਿ ਮੈਂ ਉਸ ਮੋਰਚੇ 'ਚ ਗਿਆ ਹੀ ਨਹੀਂ। ਇਹ ਗੱਲ ਜ਼ਮੀਨਾਂ ਦੀ ਨਹੀਂ, ਇਹ ਗੱਲ ਜ਼ਮੀਰਾਂ ਦੀ ਹੈ, ਇਹ ਗੱਲ ਫਸਲਾਂ ਦੀ ਨਹੀਂ, ਇਹ ਗੱਲ ਨਸਲਾਂ ਦੀ ਹੈ। ਤੇ ਇਹ ਗੱਲ ਕਿ ਇਕੱਲੇ ਡੱਲੇਵਾਲ ਦੀ ਨਹੀਂ, ਇਕੱਲੇ ਕਿਸਾਨ ਦੀ ਨਹੀਂ, ਇਕੱਲੇ ਪੰਜਾਬ ਦੀ ਨਹੀਂ, ਇੱਕ ਸੌ ਚਾਲੀ ਕਰੋੜ ਦੇਸ਼ ਦੀ ਜੋ ਆਬਾਦੀ ਹੈ ਉਹਨਾਂ ਸਾਰਿਆਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਦੀ ਰੱਖਣ ਦੀ ਲੜਾਈ ਹੈ।